ਕਈ ਤਰ੍ਹਾਂ ਦੀਆਂ ਕਿਰਿਆਵਾਂ ਪ੍ਰਚਲਨ ਦੇ ਵਿੱਚ ਆ, ਸਤੰਭਣ, ਉਚਾਟਣ, ਵਸ਼ੀਕਰਨ, ਮਾਰਨ ਕਿਰਿਆ, ਮੁੱਠ ਕਰਨੀ।
ਹੂੰ
ਇਸ ਵੇਲੇ ਜੋ ਤੰਤਰ ਦਾ ਪਾਰਟ ਚੱਲਦਾ ਪਿਆ, ਉਹ ਟੋਟਲੀ ਟੋਟਲੀ ਨੈਗੇਟਿਵ। ਸੋ ਇਹ ਪੈਸਾ ਜਿਹੜਾ ਇਹ ਨਾਲ ਨਹੀਂ ਜਾਣਾ। ਬਹੁਤ ਸਾਰੀਆਂ ਐਂਟੀਟੀਜ਼ ਸਾਡੇ ਆਲੇ ਦੁਆਲੇ, ਸਾਡੇ ਸਰਾਊਂਡਿੰਗਸ ਦੇ ਵਿੱਚ ਘੁੰਮ ਰਹੀਆਂ, ਜਿੱਦਾਂ ਅੱਜ ਕੱਲ੍ਹ ਪ੍ਰਚਲਨ ਦੇ ਵਿੱਚ ਆ ਵੀ ਮੁੱਠ ਕਰਨੀ ਕਰਾਓ, ਹਨਾ, ਦੁਸ਼ਮਣ ਨੂੰ 24 ਘੰਟਿਆਂ 'ਚ ਤੜਫਦਾ ਵੇਖੋ, ਪਿਆਰ ਪਾਓ, ਬਰਬਾਦੀ ਕਰੋ।
ਹੂੰ ਜੀ। ਹੂੰ ਹੂੰ ਤੜਫਦਾ ਵੇਖੋ, ਪਿਆਰ ਨੂੰ ਪਾਓ, ਹਾਂ, ਕਿਸੇ ਦੀ ਬਰਬਾਦੀ ਦੇਖੋ। ਹੂੰ ਹੂੰ
ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਨਹੀਂ ਹੋ ਤਾਂ ਇੱਕ ਬੜਾ ਸੋਹਣਾ YouTube ਤੇ ਆਪਸ਼ਨ ਆ, you can skip.
ਹੂੰ ਹੂੰ
ਉਹਨਾਂ ਦੀ ਬਲੇਸਿੰਗਸ ਦੇ ਨਾਲ ਹੀ ਮੈਂ ਅੱਜ ਤੁਹਾਡੇ ਰੂਬਰੂ ਬੈਠਾ ਵਾਂ, ਨਹੀਂ ਤੇ ਉਹਨੂੰ ਕਹੋ ਤੇ ਮਰ ਮੁਰ ਜਾਣਾ ਸੀ, ਉਹਨੂੰ ਕਦੋਂ ਦਾ ਫੋਟੋ ਤੇ ਹਾਰ ਪੈ ਚੁੱਕਿਆ ਹੋਣਾ ਸੀ।
ਹੂੰ, ਜੀ ਜੀ ਬਿਲਕੁਲ।
ਦੇਖੋ, ਮੈਨੂੰ ਇਹਨਾਂ ਨੂੰ ਸੈਟੀਸਫਾਈਡ ਦੁਨੀਆ ਨੂੰ ਕਰਨ ਦੀ ਖਾਹਿਸ਼ ਵੀ ਕੋਈ ਨਹੀਂ। ਸ਼ਮਸ਼ਾਨ ਦੇ ਵਿੱਚ ਕੀਤੇ ਜਾਣ ਵਾਲੀ ਕਿਰਿਆ ਵਾ। ਮੈਂ ਤੁਹਾਨੂੰ ਜਦੋਂ ਵੀ ਦੱਸਾਂਗਾ, ਮੈਂ ਰੈਮੇਡੀ ਦੱਸਾਂਗਾ। ਬੇਸਿਕਲੀ ਜਿਹੜੀ ਮੁੱਠ ਆ ਨਾ, ਹਵਾ ਦੇ ਵਿੱਚ ਚੱਲਦੀ।
Ruhani Rahat.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਹੋਸਟ Tamanna ਤੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਪੋਡਕਾਸਟ ਚੈਨਲ ਦੇ ਵਿੱਚ, ਜਿਸ ਦਾ ਨਾਮ ਹੈ Ruhani Rahat with doctor Jagjit Jassi ji. ਸੋ ਅਸੀਂ ਹੁਣ ਤੱਕ ਕਿੰਨੀਆਂ ਕਿਰਿਆਵਾਂ ਬਾਰੇ ਗੱਲ ਕੀਤੀ ਜਿਨ੍ਹਾਂ ਦੇ ਨਾਲ ਇੱਕ ਬਹੁਤ ਹੀ ਵਧੀਆ ਇਨਸਾਨ ਦੀ ਜ਼ਿੰਦਗੀ ਨੂੰ ਬਰਬਾਦ ਕੀਤਾ ਜਾ ਸਕਦਾ। ਸੋ ਉਹਨਾਂ ਕਿਰਿਆਵਾਂ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਗੱਲਬਾਤ ਕਰਾਂਗੇ ਇੱਕ ਅਜਿਹੇ ਟੌਪਿਕ ਬਾਰੇ ਜੋ ਕਿ ਅੱਜਕੱਲ੍ਹ ਆਮ ਤੌਰ ਤੇ ਚੱਲ ਰਿਹਾ ਹੈ, ਮੁੱਠ ਕਰਨੀ। ਸੋ ਅੱਜ ਇਸੇ ਟੌਪਿਕ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸਾਡੇ ਐਕਸਪਰਟ ਡਾਕਟਰ ਜਗਜੀਤ ਜੱਸੀ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸੋ ਸਰ, ਸਭ ਤੋਂ ਪਹਿਲਾਂ ਤਾਂ ਜਦੋਂ ਕਿਰਿਆਵਾਂ ਦੀ ਗੱਲ ਆਉਂਦੀ ਹੈ, ਅਸੀਂ ਪਹਿਲਾਂ ਵੀ ਬਹੁਤ ਸਾਰੇ ਕਿਰਿਆਵਾਂ ਦੀ ਗੱਲ ਕੀਤੀ, ਮਾਰਨ ਕਿਰਿਆ, ਹਾਂਡੀ ਚਲਾਉਣਾ, ਉਹਨਾਂ ਦੇ ਵਿੱਚੋਂ ਇੱਕ ਜਿਹੜੀ ਬੜੀ ਕਾਮਨ ਜਿਹੀ ਕਿਰਿਆ ਅੱਜ ਕੱਲ੍ਹ ਚੱਲਦੀ ਹੈ, ਮੁੱਠ ਕਰਨੀ। ਮੈਂ ਵੀ ਅਕਸਰ ਸੁਣਿਆ ਹੈ ਕਿ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੀ ਸੁਣਦੇ ਹਾਂ, ਯਾਰ ਮੁੱਠ ਚਲਾਈ ਗਈ, ਮੁੱਠ ਚਲਾਈ ਗਈ। ਬੇਸਿਕਲੀ ਕੀ ਹੈ ਇਹ ਚੀਜ਼?
ਦੇਖੋ, ਕਈ ਤਰ੍ਹਾਂ ਦੀਆਂ ਕਿਰਿਆਵਾਂ ਪ੍ਰਚਲਨ ਦੇ ਵਿੱਚ ਆ ਜਿਹੜੀਆਂ ਤੰਤਰ 'ਚ ਵਰਤੀਆਂ ਜਾਂਦੀਆਂ। ਉਹਦੇ 'ਚ ਸਤੰਭਣ, ਉਚਾਟਣ, ਵਸ਼ੀਕਰਨ, ਮਾਰਨ ਕਿਰਿਆ, ਮੁੱਠ ਕਰਨੀ, ਇਹ ਸਾਰੀਆਂ ਉਹ ਕਿਰਿਆਵਾਂ ਜਿਹੜੀਆਂ ਤੰਤਰ ਦਾ ਪਾਰਟ ਆ ਬੇਸਿਕਲੀ। ਸੋ ਤੰਤਰ ਜਦੋਂ ਇੰਟਰੋਡਿਊਸ ਕੀਤਾ ਗਿਆ ਸੀ ਤੇ ਉਹ ਦੁਨੀਆ ਦੇ ਭਲੇ ਲਈ ਇੰਟਰੋਡਿਊਸ ਕੀਤਾ ਗਿਆ ਸੀ, ਬਟ ਸਮੇਂ ਦੇ ਨਾਲ ਹਰ ਚੀਜ਼ ਆਪਣਾ ਰੂਪ ਬਦਲਦੀ ਹੈ। ਸੋ ਮੌਜੂਦਾ ਸਮੇਂ ਵਿੱਚ ਤੰਤਰ ਜਿਸ ਰੂਪ ਵਿੱਚ ਚੱਲ ਰਿਹਾ, ਉਹਦੇ ਵਿੱਚ ਭਲੇ ਦਾ ਪਾਰਟ ਤਾਂ ਬਹੁਤ ਘੱਟ ਆ।
ਸੌਰੀ, ਮੈਂ ਤੁਹਾਡੀ ਗੱਲ ਇੰਟਰਰਪਟ ਕਰਨਾ ਚਾਹਾਂਗੀ ਇੱਥੇ। ਤੁਸੀਂ ਕਿਹਾ ਕਿ ਜਦੋਂ ਤੰਤਰ ਦੀ ਸਟਾਰਟਿੰਗ ਹੋਈ ਸੀ ਤਾਂ ਇਹ ਦੁਨੀਆ ਦੇ ਭਲੇ ਦੇ ਲਈ ਹੋਈ ਸੀ। ਤੰਤਰ ਤਾਂ ਬੇਸਿਕਲੀ ਮੈਂ ਤਾਂ ਜਿੱਥੋਂ ਤੱਕ ਸੁਣਿਆ ਕਿ ਤੰਤਰ ਹਮੇਸ਼ਾ ਮਤਲਬ ਬਰਬਾਦ ਹੀ ਕਰਦਾ, ਬਰਬਾਦੀ ਲੈ ਕੇ ਆਉਂਦਾ। ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਤੰਤਰ ਦੀ ਸ਼ੁਰੂਆਤ ਜਿਹੜੀ ਉਹ ਭਲੇ ਦੇ ਲਈ ਹੋਈ ਸੀ?
ਦੇਖੋ, ਸਟਾਰਟਿੰਗ ਦੇ ਉੱਤੇ ਜਦੋਂ ਤੰਤਰ ਸੀ ਨਾ, ਤੰਤਰ ਕੋਈ ਈਵਲ ਸਪਿਰਿਟਸ ਬੋਡੀ ਨੂੰ ਜਿੱਦਾਂ ਚੰਬੜ ਗਈਆਂ, ਕੋਈ ਕੁਛ ਹੋ ਗਿਆ, ਉਹ ਸਾਡੇ ਜਿਹੜੇ ਪਹਿਲਾਂ ਰਿਸ਼ੀ ਮੁਨੀ ਹੋਏ ਆ ਨਾ, ਉਹਨਾਂ ਜਦੋਂ ਤੰਤਰ ਨੂੰ ਦੁਨੀਆ ਤੇ ਇੰਟਰੋਡਿਊਸ ਕੀਤਾ ਤਾਂ ਉਹਨਾਂ ਨੇ ਭਲੇ ਲਈ ਕੀਤਾ।
ਮਕਸਦ ਮੇਨ ਸੀ ਦੁਨੀਆ ਨੂੰ ਨਿਜਾਤ ਦਿਵਾਉਣੀ, ਪਰ ਸਮੇਂ ਦੇ ਨਾਲ ਦੁਨੀਆ ਦੂਜੇ ਪਾਸੇ ਚੱਲ ਪਈ ਵੀ ਉਹਦਾ ਭਲੇ ਵਾਲਾ ਪੱਖ ਤਾਂ ਕਹਿ ਸਕਦੇ ਆ ਵੀ ਮਾਈਨਸ ਹੋ ਕੇ ਰਹਿ ਗਿਆ। ਇਸ ਵੇਲੇ ਜੋ ਤੰਤਰ ਦਾ ਪਾਰਟ ਚੱਲਦਾ ਪਿਆ, ਉਹ ਟੋਟਲੀ ਟੋਟਲੀ ਨੈਗੇਟਿਵ, ਕਿਉਂਕਿ ਮਨੀ ਹਰ ਇੱਕ ਨੂੰ ਚਾਹੀਦੀ ਹੈ। ਸੋ ਮਨੀ ਦੇ ਚੱਕਰ ਦੇ ਵਿੱਚ ਦੁਨੀਆ ਜਿਹੜੀ ਉਹ ਇਨਸਾਨੀਅਤ ਭੁੱਲ ਜਾਂਦੀ ਹੈ, ਆਪਣੀ ਆਖਰਤ ਭੁੱਲ ਜਾਂਦੀ ਹੈ ਵੀ ਇੱਕ ਦਿਨ ਮਰਨਾ ਆ, ਮਿੱਟੀ ਵਿੱਚ ਮਿਲਣਾ ਆ, ਸੋ ਇਹ ਪੈਸਾ ਜਿਹੜਾ ਇਹ ਨਾਲ ਨਹੀਂ ਜਾਣਾ। ਸੋ ਪੈਸੇ ਦੇ ਚੱਕਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਉਲਟ ਚੱਲਦੀਆਂ, ਇਹ ਕਿਰਿਆਵਾਂ ਜਿਹੜੀਆਂ ਉਹ ਦੁਨੀਆ ਦੇ ਭਲੇ ਲਈ ਨਾ ਹੋ ਕੇ ਪੁੱਠੇ ਪਾਸੇ ਨੂੰ ਚੱਲ ਪਈਆਂ। ਨਾਲੇ ਇਸ ਵੇਲੇ ਜਿਹੜਾ ਸਮਾਂ ਚੱਲ ਰਿਹਾ, ਉਹ ਡਾਰਕ ਵੈਬ ਦਾ ਚੱਲ ਰਿਹਾ। ਬਹੁਤ ਸਾਰੀਆਂ ਐਂਟੀਟੀਜ਼ ਸਾਡੇ ਆਲੇ ਦੁਆਲੇ, ਸਾਡੇ ਸਰਾਊਂਡਿੰਗਸ ਦੇ ਵਿੱਚ ਘੁੰਮ ਰਹੀਆਂ ਤੇ ਉਹਨਾਂ ਦਾ ਜ਼ੋਰ ਆ ਇਸ ਵੇਲੇ, ਤੇ ਉਸ ਕਰਕੇ ਜਿਹੜਾ ਇਸ ਵੇਲੇ ਤੰਤਰ ਆ ਉਹ ਆਪਣੇ ਪੂਰੇ ਜ਼ੋਰਾਂ ਤੇ ਆ, ਪ੍ਰਬਲ ਰੂਪ ਦੇ ਵਿੱਚ ਆ। ਸੋ ਇਹ ਆ ਵੀ ਜਿਨ੍ਹਾਂ ਵਾਸਤੇ ਹੈ ਉਹਨਾਂ ਵਾਸਤੇ ਨਹੀਂ ਆ।
ਸੇਮ ਉਹੀ ਗੱਲ ਕਹਿ ਸਕਦੇ ਜਿੱਦਾਂ ਕਿ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇੱਕ ਪੋਜ਼ਿਟਿਵ ਤੇ ਇੱਕ ਨੈਗੇਟਿਵ।
ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਆ ਵੀ ਜੇ ਡਾਰਕ ਵੈਬ ਆ, ਜੇ ਪੋਜ਼ਿਟਿਵ ਆ ਤਾਂ ਨੈਗੇਟਿਵ।
ਜੀ।
ਆਪਾਂ ਪਹਿਲਾਂ ਵੀ ਇਹਨਾਂ ਗੱਲਾਂ ਤੇ ਗੱਲ ਕੀਤੀ।
ਜੀ।
ਸੋ ਮੇਨ ਅੱਜ ਆਪਣਾ ਜਿਹੜੀ ਟੌਪਿਕ ਤੇ ਆਪਾਂ ਗੱਲ ਕਰਨੀ ਸ਼ੁਰੂ ਜਿਹੜੀ ਤੁਸੀਂ ਕੀਤੀ ਆ, ਉਹ ਆਪਾਂ ਕਰਨੀ ਆ ਮੁੱਠ ਕਰਨੀ। ਇਹ ਮੁੱਠ ਕਰਨੀ ਅਸਲ 'ਚ ਹੈ ਕੀ? ਸੋ ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਹਰ ਜਿਹੜਾ ਆਪਾਂ ਵਰਡ ਕੋਈ ਵੀ ਲੈਂਦੇ ਆ ਨਾ, ਉਸ ਵਰਡ ਨੂੰ ਤੋੜਾਂਗੇ ਤੇ ਉਹਦੇ ਵਿੱਚ ਹੀ ਉਹਦਾ ਅਰਥ ਛਿਪਿਆ ਹੁੰਦਾ।
ਪਿਆ ਹੁੰਦਾ, ਹਾਂਜੀ।
ਹੁਣ ਮੁੱਠ ਕਰਨੀ ਦਾ ਜੇ ਸ਼ਬਦੀ ਅਰਥ ਲਈਏ ਤਾਂ ਸਿੱਧਾ ਹੀ ਹਿਸਾਬ ਆ ਵੀ ਮੁੱਠ ਚਲਾਉਣੀ, ਮੁੱਠ ਕਰਨੀ ਭਾਵ ਕਿ ਕਿਸੇ ਉੱਤੇ ਚਲਾਉਣੀ, ਜਿੱਦਾਂ ਅੱਜ ਕੱਲ੍ਹ ਪ੍ਰਚਲਨ ਦੇ ਵਿੱਚ ਆ ਵੀ ਮੁੱਠ ਕਰਨੀ ਕਰਾਓ, ਮਨ ਚਾਹਿਆ ਵਸ਼ੀਕਰਨ ਕਰਾਓ,
ਅਸੀਂ ਅਕਸਰ ਜਿਹੜੇ ਆ ਬੱਸਾਂ ਦੇ ਵਿੱਚ, ਆਟੋਜ਼ ਦੇ ਵਿੱਚ ਪਲੇਟਸ ਦੇਖਦੇ ਹਾਂ, ਹਾਂਜੀ।
ਹੈ ਨਾ, ਦੁਸ਼ਮਣ ਨੂੰ 24 ਘੰਟਿਆਂ 'ਚ ਤੜਫਦਾ ਵੇਖੋ, ਪਿਆਰ ਪਾਓ, ਬਰਬਾਦੀ ਕਰੋ।
ਦਾ ਵੇਖੋ, ਪਿਆਰ ਨੂੰ ਪਾਓ, ਹਾਂ, ਕਿਸੇ ਦੀ ਬਰਬਾਦੀ ਦੇਖੋ,
ਇਹ ਮੈਂ ਅੱਜ ਉਸ ਟੌਪਿਕ ਦੇ ਉੱਤੇ ਗੱਲ ਕਰਨ ਲੱਗਾ ਤੇ ਨਾਲ ਮੈਂ ਗੱਲ ਕਰਨ ਤੋਂ ਪਹਿਲਾਂ ਆਡੀਅੰਸ ਨੂੰ ਕਹਿ ਦੇਵਾਂ ਵੀ ਮੇਰੇ ਆਪਣੇ ਐਕਸਪੀਰੀਐਂਸਿਸ ਨੇ, ਜੇ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਨਹੀਂ ਹੋ ਤਾਂ ਇੱਕ ਬੜਾ ਸੋਹਣਾ YouTube ਤੇ ਆਪਸ਼ਨ ਆ, you can skip, you can go to other videos because there are so many options on YouTube. ਤੋ ਤੁਸੀਂ ਪਾਬੰਦ ਨਹੀਂ ਹੋ ਵੀਡੀਓ ਦੇਖਣ ਲਈ।
ਬਿਲਕੁਲ।
ਜੇ ਤੁਸੀਂ ਮਾਈਂਡਸੈਟ ਤੋਂ ਪ੍ਰਿਪੇਅਰ ਨਹੀਂ ਹੋ, if you don't want to see, then you can go easily.
ਬਿਲਕੁਲ, ਕਿਉਂਕਿ ਵਿਚਾਰਾਂ ਦਾ ਵੱਖਵਾਦ ਹਰੇਕ 'ਚ ਹੁੰਦਾ ਹੈ। ਤੁਹਾਡੇ ਈਵਨ ਕਿ ਅਸੀਂ ਦੋਵੇਂ ਪੋਡਕਾਸਟ ਕਰ ਰਹੇ ਹਾਂ, ਤੁਹਾਡੇ ਵਿਚਾਰ ਬਿਲਕੁਲ ਅਲੱਗ ਨੇ, ਮੇਰੇ ਵਿਚਾਰ ਹੋ ਸਕਦਾ ਅਲੱਗ ਨੇ।
ਠੀਕ ਹੈ ਨਾ, ਵਿਚਾਰਾਂ ਦਾ ਵਖਰੇਵਾਂ, this is difference.
ਜੀ।
Bus, but if you want healthy debate, then always welcome, but on table, not in comments and using abusive words.
ਉਹ ਜਿਹੜੇ ਅਬਿਊਜ਼ਿਵ ਵਰਡ ਯੂਜ਼ ਕਰਦੇ ਹੋ, ਮੈਨੂੰ ਕੋਈ ਫਰਕ ਨਹੀਂ ਪੈਂਦਾ। I don't care about this, ਕਿਉਂਕਿ ਮੈਂ ਉਸ ਲੈਵਲ ਤੋਂ ਬਹੁਤ ਉੱਪਰ ਜਾ ਚੁੱਕਾ। ਇਹ ਗਾਲਾਂ ਗੂਲਾਂ ਮੈਨੂੰ ਕੋਈ ਮੈਟਰ ਨਹੀਂ ਕਰਦੀਆਂ, ਮੈਂ ਬਹੁਤ ਉੱਪਰ ਆ।
ਬਟ the only thing is ਕਿ ਆਪਾਂ ਜੇ ਮੰਨ ਲਓ ਕਿ ਆਪਣੇ ਵਿਚਾਰ ਰੱਖਣੇ ਨੇ ਤੇ ਉਹ ਵਿਚਾਰ ਰੱਖਣ ਦਾ ਇੱਕ ਤਰੀਕਾ ਹੋਣਾ ਚਾਹੀਦਾ।
ਤੁਸੀਂ ਜਿਸ ਬੰਦੇ ਨਾਲ ਗੱਲ ਕਰਨਾ ਚਾਹੁੰਦੇ ਹੋ, ਉਹ ਹੰਢਿਆ ਵਰਤਿਆ। ਇਹ ਸਾਰੇ ਐਕਸਪੀਰੀਐਂਸਿਸ ਮੇਰੇ ਆਪਣੇ ਗੇਨ ਕੀਤੇ ਆ। ਮੈਂ ਜਿਹੜੇ ਵੀ ਅੱਜ ਗੱਲ ਕਰਨ ਲੱਗਾ ਵਾਂ ਨਾ, ਮੇਰੇ ਉੱਤੇ ਹੋਇਆ ਵਾ ਐਂਡ ਮੈਂ ਉਹ ਆਪਣੇ ਤਨ ਤੇ ਹੰਢਾਇਆ ਆ। ਮੈਂ ਆਪਣੇ ਐਕਸਪੀਰੀਐਂਸਿਸ ਦੇ ਵਿੱਚੋਂ ਉਸ ਦੌਰ ਚੋਂ ਲੰਘਿਆ, ਮੈਂ ਮੌਤ ਵੇਖੀ ਆ, ਮੈਂ ਇਹ ਚੀਜ਼ਾਂ ਨੂੰ ਫੇਸ ਕੀਤਾ ਆ। ਤੁਸੀਂ ਕਹਿੰਦੇ ਹੋ PhD doctor and ਅਨਪੜ੍ਹ ਡਾਕਟਰ ਸਮਥਿੰਗ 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 ਸਮਥਿੰਗ। ਆਜ਼ਾਦ ਹੋ ਤੁਸੀਂ, ਮੈਂ ਵੀ ਫਰੀਡਮ ਆ, ਮੈਨੂੰ ਵੀ ਪੂਰੀ ਫਰੀਡਮ ਆ, ਫਰੀਡਮ ਆਫ ਸਪੀਚ ਆ ਤੇ ਤੁਹਾਨੂੰ ਵੀ ਫਰੀਡਮ ਆਫ ਸਪੀਚ ਆ। ਤੁਸੀਂ ਵੀ ਖੁੱਲ੍ਹ ਕੇ ਗੱਲ ਕਰ ਸਕਦੇ ਹੋ, ਖੁੱਲ੍ਹ ਕੇ ਡਿਬੇਟ ਕਰ ਸਕਦੇ ਹੋ, ਹੈ ਨਾ। ਮੇਰੇ ਕੋਲ ਜੇ ਪ੍ਰੂਫ ਨੇ ਮੇਰੇ ਸੱਚਾਈ ਦੇ, ਹੈ ਨਾ, ਤੇ ਤੁਹਾਡੇ ਕੋਲ ਵੀ ਪ੍ਰੂਫ ਹੋਣੇ ਚਾਹੀਦੇ ਆ ਗੱਲ ਕਰਨ ਦੇ, ਵੀ ਆਪਾਂ ਔਨ ਟੇਬਲ ਗੱਲ ਕਰਨ ਦੀ ਜੁਰਤ ਰੱਖ ਸਕੀਏ ਕਿਸ ਬੰਦੇ ਦੇ ਨਾਲ।
ਬਿਲਕੁਲ, ਦੇਖੋ ਮੈਂ ਅਕਸਰ ਇੱਕ ਚੀਜ਼ ਕਹਿੰਦੀ ਆ ਕਿ ਵਿਚਾਰ ਰੱਖਣ ਦਾ ਹੱਕ ਹਰੇਕ ਨੂੰ ਆ, ਪਰ ਵਿਚਾਰ ਤੁਸੀਂ ਤਰਕ ਨਾਲ ਰੱਖੋ।
ਹਰ ਇੱਕ ਨੂੰ ਆ। ਤਰਕ ਨਾਲ ਗੱਲ ਰੱਖੋ।
ਕਦੇ ਵੀ ਕੋਈ ਵੀ ਗੱਲ ਹਵਾ 'ਚ ਨਾ ਕਰ ਦੋ ਤਾਂ ਕਿ ਕੱਲ੍ਹ ਨੂੰ ਜਦੋਂ ਤੁਹਾਨੂੰ ਉਹ ਚੀਜ਼ ਮਤਲਬ ਪੁੱਛੀ ਜਾਵੇ ਤਾਂ ਤੁਹਾਨੂੰ ਉਹ ਚੀਜ਼ ਬਾਰੇ ਪਤਾ ਹੀ ਨਾ ਹੋਵੇ। ਤੁਹਾਡੇ ਕੋਲ ਤਰਕ ਹੋਵੇ ਕਿ ਜੇ ਮੈਂ ਗੱਲ ਚੰਗੀ ਕਹੀ ਤਾਂ ਕਿਉਂ ਚੰਗੀ ਹੈ, ਜੇ ਮੈਂ ਇਹ ਗੱਲ ਮਾੜੀ ਕਹੀ ਹੈ ਤਾਂ ਕਿਉਂ ਮਾੜੀ ਹੈ।
ਤਰਕ ਵਿਤਰਕ ਦੁਨੀਆ ਦੇ ਦੋ ਪਹਿਲੂ ਆ।
ਜੀ।
ਸਾਡੇ ਜਿਹੜੇ ਪਹਿਲਾਂ ਸਾਡੇ ਮਾਸਟਰਸ ਆਏ ਆ, ਕਬੀਰ ਜੀ, ਰਵਿਦਾਸ ਜੀ, ਗੁਰੂ ਨਾਨਕ ਸਾਹਿਬ, ਸਾਡੇ ਗੁਰੂ ਸਾਰੇ ਜਿੰਨੇ ਵੀ ਆ, ਉਹ ਇੱਕ ਹੈਲਦੀ ਡਿਬੇਟ ਕਰਦੇ ਸੀ। ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆ। ਮੈਂ ਨਹੀਂ ਕਹਿ ਰਿਹਾ ਕਿ ਮੈਂ ਉਹਨਾਂ ਦੇ ਬਰਾਬਰ ਹਾਂ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਆ। ਹਮੇਸ਼ਾ ਮੈਂ ਉਹਨਾਂ ਦੇ ਚਰਨਾਂ 'ਚ ਜਗ੍ਹਾ ਮੰਗੀ ਆ ਤੇ ਉਹਨਾਂ ਦੇ ਕੋਲੋਂ ਆਸ਼ੀਰਵਾਦ ਮੰਗਿਆ ਵਾ, ਉਹਨਾਂ ਦੀਆਂ ਬਲੈਸਿੰਗਸ ਮੰਗੀਆਂ ਵਾ। ਉਹਨਾਂ ਦੀ ਬਲੈਸਿੰਗਸ ਦੇ ਨਾਲ ਹੀ ਮੈਂ ਅੱਜ ਤੁਹਾਡੇ ਰੂਬਰੂ ਬੈਠਾ ਵਾਂ, ਨਹੀਂ ਤੇ ਉਹਨੂੰ ਕਹੋ ਤੇ ਮਰ ਮੁਰ ਜਾਣਾ ਸੀ।
ਜੀ ਜੀ ਬਿਲਕੁਲ।
ਉਹਨੂੰ ਕਹੋ ਨਾ ਫੋਟੋ ਤੇ ਹਾਰ ਪੈ ਚੁੱਕਿਆ ਹੋਣਾ ਸੀ, ਜੇ ਪਿੱਛੇ ਰਹਿਮਤ ਨਾ ਹੁੰਦੀ। ਸੋ ਮੁਰਸ਼ਦ ਦੀ ਰਹਿਮਤ ਦੇ ਨਾਲ ਹੀ ਮੈਂ ਬੋਲ ਰਿਹਾ। ਸੋ ਗੱਲ ਲੰਬੀ ਹੋ ਜਾਣੀ, ਮੈਂ 2 ਮਿੰਟ ਲਾਉਣੇ ਜ਼ਰੂਰ ਸੀ ਵੀ ਮੈਂ ਗੱਲ ਨੂੰ ਕਲੀਅਰ ਕਰ ਦਿਆਂ ਵੀ ਜੇ ਤੁਸੀਂ ਮੈਨੂੰ ਨਹੀਂ ਸੁਣਨਾ ਚਾਹੁੰਦੇ ਤਾਂ ਤੁਸੀਂ ਅੱਗੇ ਜਾ ਸਕਦੇ ਹੋ, ਤੁਹਾਡੇ ਕੋਲ ਆਪਸ਼ਨਸ ਬਹੁਤ ਆ। ਉਹ ਟੀਵੀ ਵਾਲਾ ਜ਼ਮਾਨਾ ਗਿਆ ਜਦੋਂ ਸਾਡੇ ਕੋਲ 10-15 ਚੈਨਲ ਹੁੰਦੇ ਸੀ, ਆਪਾਂ ਸਿਰਫ DD1 ਵੇਖ ਸਕਦੇ ਸੀ ਜਾਂ ਆਪਾਂ ਬਸ ਉਹ ਨਹੀਂ ਸੀ ਕਰ ਸਕਦੇ। ਤੁਹਾਡੇ ਕੋਲ ਬਹੁਤ ਆਪਸ਼ਨਸ ਮੌਜੂਦ ਨੇ। ਸੋ ਜੇ ਤੁਸੀਂ ਐਗਰੀ ਨਹੀਂ ਹੋ ਤਾਂ ਇੱਕ ਡਿਸਲਾਈਕ ਦਾ ਬਟਨ ਵੀ ਤੁਹਾਡੇ ਕੋਲ ਅਵੇਲੇਬਲ ਆ, ਉਹਨੂੰ ਡਿਸਲਾਈਕ ਵੀ ਕਰ ਸਕਦੇ ਹੋ। ਤੇ ਸ਼ਾਇਦ ਤੁਸੀਂ ਮੇਰੀ ਵੀਡੀਓਜ਼ ਦੇ ਵਿੱਚ ਨੋਟ ਨਹੀਂ ਕੀਤਾ, ਮੈਂ ਕਦੀ ਕਿਸੇ ਨੂੰ ਨਹੀਂ ਕਿਹਾ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰੋ, ਮੈਂ ਕਦੀ ਕਿਸੇ ਨੂੰ ਨਹੀਂ ਕਿਹਾ ਮੇਰੀ ਵੀਡੀਓ ਨੂੰ ਲਾਈਕ ਕਰੋ, ਐਂਡ ਮੈਂ ਕਦੀ ਕਿਸੇ ਨੂੰ ਨਹੀਂ ਕਿਹਾ ਮੇਰੀ ਵੀਡੀਓ ਨੂੰ ਸ਼ੇਅਰ ਕਰੋ। ਮੇਰੇ ਖਿਆਲ YouTube ਦਾ ਪਹਿਲਾ ਚੈਨਲ ਆ ਜਿਹੜਾ ਇਹ ਗੱਲ ਨਹੀਂ ਕਹਿੰਦਾ, ਐਂਡ ਤੁਸੀਂ ਰੱਜ ਕੇ ਪਿਆਰ ਦੇ ਰਹੇ ਹੋ। ਮੇਰੇ ਵਿਦਆਊਟ ਕਹਿਣ ਤੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ, ਲਾਈਕ ਵੀ ਕਰ ਰਹੇ ਹੋ, ਸ਼ੇਅਰ ਵੀ ਕਰ ਰਹੇ ਹੋ ਐਂਡ ਵਧੀਆ ਵਧੀਆ ਕਮੈਂਟ ਵੀ ਕਰ ਰਹੇ ਹੋ। ਇਹ ਮੇਰੀ ਕੋਈ ਗੱਲ ਨਹੀਂ, ਇਹ ਉਸ ਅਕਾਲ ਪੁਰਖ ਪਰਮਾਤਮਾ ਈਸ਼ਵਰ ਦੀ ਕਿਰਪਾ ਵਾ ਵੀ ਜਿਹੜਾ ਸੱਚ ਤੁਹਾਡੇ ਤੱਕ ਪਹੁੰਚ ਰਿਹਾ ਤੇ ਤੁਹਾਨੂੰ ਚੰਗਾ ਲੱਗ ਰਿਹਾ।
ਬਾਕੀ ਦੇਖੋ ਡਾਕਟਰ ਸਾਹਿਬ, ਮੇਰਾ ਇਹ ਮੰਨਣਾ ਆ ਕਿ ਆਪਾਂ ਦੁਨੀਆ ਦੇ ਵਿੱਚ ਕਦੀ ਵੀ 100% ਲੋਕਾਂ ਨੂੰ ਸੈਟੀਸਫਾਈ ਜਿਹੜੇ ਉਹ ਕਰ ਹੀ ਨਹੀਂ ਸਕਦੇ।
ਦੇਖੋ, ਮੈਨੂੰ ਇਹਨਾਂ ਨੂੰ ਸੈਟੀਸਫਾਈਡ ਦੁਨੀਆ ਨੂੰ ਕਰਨ ਦੀ ਖਾਹਿਸ਼ ਵੀ ਕੋਈ ਨਹੀਂ, ਮੈਂ ਤਾਂ ਦੱਸ ਰਿਹਾ ਤੁਹਾਡੇ ਭਲੇ ਭਲੇ ਲਈ ਗੱਲਾਂ ਖੋਲ੍ਹ ਰਿਹਾ, ਠੀਕ ਹੈ ਨਾ। ਟਰੀਟਮੈਂਟ ਚਾਹੇ ਮੇਰੇ ਕੋਲੋਂ ਕਰਵਾ ਲਓ, ਚਾਹੇ ਕਿਤੋਂ ਕਰਵਾ ਲਓ, ਮੈਂ ਆਲਵੇਜ਼ ਰੈਡੀ ਹਾਂ। ਮੈਂ ਨਹੀਂ ਕਹਿੰਦਾ ਕਿ ਮੇਰੇ ਕੋਲੋਂ ਕਰਵਾਓ, ਠੀਕ ਹੈ ਨਾ, ਕਿਤੋਂ ਵੀ ਕਰਵਾਓ, you are ready, you are always always free, ਠੀਕ ਹੈ ਨਾ। ਸੋ ਗੱਲ ਕਰਾਂਗੇ ਮੁੱਠ ਕਰਨੀ ਦੀ, ਗੱਲ ਲੰਬੀ ਹੋ ਜਾਣੀ ਫਿਰ, ਆਪਾਂ ਦੂਜੇ ਪਾਸੇ ਇੰਨੀ ਲੰਬੀ ਡਿਬੇਟ ਤੇ ਨਹੀਂ ਜਾ ਸਕਦੇ। ਮੁੱਠ ਕਰਨੀ ਕੀ ਆ ਵੀ ਬੇਸਿਕਲੀ ਸ਼ਮਸ਼ਾਨ ਦੇ ਵਿੱਚ ਕੀਤੇ ਜਾਣ ਵਾਲੀ ਕਿਰਿਆ ਵਾ। ਇਹ ਲੋਕ ਉਹ ਕਰਦੇ ਆ ਆਊਟ ਆਫ ਜੈਲਸ, ਕਿਸੇ ਨਾਲ ਬਹੁਤ ਜ਼ਿਆਦਾ ਦੁਸ਼ਮਣੀ ਦਾ ਭਾਵ ਰੱਖਦੇ ਆ, ਉਹ ਲੋਕ ਇਹ ਕਿਰਿਆ ਕਰਦੇ ਆ। ਇਹ ਲੋਕ ਚਲਾਉਂਦੇ ਆ। ਹਾਂਡੀ ਆ, ਇੱਕ ਹਾਂਡੀ ਟਾਈਪ ਪੋਟ ਹੁੰਦਾ, ਮਿੱਟੀ ਦਾ ਪੋਟ ਆ, ਉਹਦੇ ਵਿੱਚ ਕੁਝ ਕਿਰਿਆ ਕੀਤੀਆਂ ਜਾਂਦੀਆਂ ਸ਼ਮਸ਼ਾਨ ਦੇ ਵਿੱਚ ਅਤੇ ਉਸ ਇਨਸਾਨ ਦੇ ਨਾਂ ਦੀ ਮੁੱਠ ਚਲਾਈ ਜਾਂਦੀ ਹੈ। ਉਹਦੇ ਨਾਲ ਜਿਹੜੀ ਮੁੱਠ ਚੱਲਦੀ ਆ, ਉਹ ਪਾਣੀ ਵਿੱਚ ਵੀ ਵਹਾਈ ਜਾਂਦੀ ਹੈ। ਉਹਦੇ ਉੱਤੇ ਕੁਝ ਮੰਤਰ ਵੀ ਪੜ੍ਹੇ ਜਾਂਦੇ ਆ। ਮੈਂ ਹੁਣ ਉਹ ਵਾਲੇ ਮੰਤਰ ਇੱਥੇ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ।
ਪਤਾ ਲੱਗੇ ਲੋਕ ਜਿਹੜੇ ਆ ਤੁਹਾਡਾ ਪੌਡਕਾਸਟ ਬਾਅਦ ਚੋਂ ਦੇਖਣ, ਉਹ ਮੰਤਰ ਪੜ੍ਹਨ।
ਨਹੀਂ, ਮੈਂ ਰੋਕਣ ਵਾਸਤੇ ਦੱਸਾਂਗਾ।
ਹਾਂਜੀ।
ਮੈਂ ਤੁਹਾਨੂੰ ਜਦੋਂ ਵੀ ਦੱਸਾਂਗਾ, ਮੈਂ ਰੈਮੇਡੀ ਦੱਸਾਂਗਾ, ਕਿਉਂਕਿ ਅਸੀਂ ਬਾਬਾ ਫਰੀਦ ਸਾਹਿਬ ਨੂੰ ਮੰਨਣ ਵਾਲੇ ਆ, ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਆ, ਬਾਬਾ ਫਰੀਦ ਸਾਹਿਬ ਦੀ ਐਨਰਜੀ ਨਾਲ ਕਨੈਕਟਡ ਆ। ਐਂਡ ਮੈਂ ਜਿਹੜੀ ਵੀ ਚੀਜ਼ ਦੱਸੂਗਾ, ਮੈਂ ਦੁਨੀਆ ਦੇ ਭਲੇ ਲਈ ਦੱਸੂਗਾ, ਮੈਂ ਬਚਾਅ ਵਾਸਤੇ ਦੱਸੂਗਾ, ਨਾ ਕਿ ਮੈਂ ਉਹ ਮੰਤਰ ਦੱਸਾਂਗਾ ਜਿਹੜੇ ਮੰਤਰ ਦੇ ਨਾਲ ਇਹ ਚਲਾਈ ਜਾਂਦੀ। ਸਾਡਾ ਚਲਾਉਣ ਦਾ ਮਕਸਦ ਕੋਈ ਨਹੀਂ। ਬੇਸਿਕਲੀ ਜਿਹੜੀ ਮੁੱਠ ਆ ਨਾ, ਹਵਾ ਦੇ ਵਿੱਚ ਚੱਲਦੀ ਤੇ ਚੱਲਦੀ ਹੈ ਸ਼ਮਸ਼ਾਨ ਦੇ ਵਿੱਚ, ਐਂਡ ਕਰ ਸਕਦੇ ਆ ਉਹ ਜਿਹੜੇ ਹੰਢੇ ਵਰਤੇ ਤਾਂਤਰਿਕ ਆ, ਜਿਨ੍ਹਾਂ ਨੂੰ ਐਕਸਪੀਰੀਅੰਸ ਆ ਇਸ ਚੀਜ਼ ਦਾ। ਬਾਕੀ ਬਹੁਤੀ ਮੁੱਠ ਕਰਨੀ ਦੇ ਨਾਂ ਤੇ ਜਿਹੜੀ ਲੁੱਟ ਚੱਲਦੀ ਹੈ, ਲੁੱਟ ਜ਼ਿਆਦਾ ਆ ਤੇ ਸੱਚ ਘੱਟ ਆ।
ਇੱਕ ਮੋਸਟਲੀ ਮੈਂ ਮਤਲਬ ਦੇਖਦੀ ਹੁੰਦੀ ਹਾਂ, ਜ਼ਿਆਦਾਤਰ ਕੰਧਾਂ ਦੇ ਉੱਤੇ ਬਣੇ ਹੁੰਦੇ ਆ ਕਿ ਬੰਗਾਲੀ ਬਾਬਾ, ਮਤਲਬ ਉਹ ਚੱਲਦੇ ਆ, ਤੇ ਤੁਹਾਡੇ ਕਹਿਣ ਦਾ ਮਤਲਬ ਕਿ ਉਹ ਜ਼ਿਆਦਾਤਰ ਜਿਹੜੇ ਪੋਸਟਰ ਜਾਂ ਪੈਂਪਲੇਟਸ ਵਗੈਰਾ ਲੋਕਾਂ ਕੋਲੇ ਜਾਂਦੇ ਆ ਕਿ ਆਹ ਫਲਾਣਾ ਬਾਬਾ, ਢਿਮਕਾਣਾ ਬਾਬਾ, ਤੇ ਉਹ ਜਸਟ ਫਰਾਡ ਚੱਲ ਰਿਹਾ ਇੱਕ ਮਾਰਕੀਟ।
ਦੇਖੋ, ਮੈਂ ਸਾਰਿਆਂ ਨੂੰ ਫਰਾਡ ਨਹੀਂ ਕਹਿ ਰਿਹਾ, ਉਹਨਾਂ ਦੇ ਵਿੱਚ ਹੋ ਸਕਦਾ 1-2% ਸੱਚਾਈ ਹੋਵੇ ਨਾ, ਬਟ ਮੋਸਟਲੀ ਉਹ ਸਾਡੀਆਂ ਫੀਲਿੰਗਸ ਦਾ, ਸਾਡੇ ਇਮੋਸ਼ਨਸ ਦਾ ਫਾਇਦਾ ਉਠਾਉਂਦੇ।
ਮੈਂ ਤੁਹਾਡੀ ਗੱਲ ਨੂੰ ਇੱਥੇ ਇੰਟਰਪਟ ਕਰਨਾ ਚਾਹਾਂਗੀ। ਫੋਰ ਐਗਜ਼ਾਮਪਲ ਲਾ ਲਓ ਕਿ ਹੁਣ ਜਿੱਦਾਂ ਮੈਂ ਆ, ਤੁਹਾਨੂੰ ਤਾਂ ਹਰ ਇੱਕ ਚੀਜ਼ ਦੀ ਨੌਲੇਜ ਆ, ਪਰ ਮੈਂ ਆ, ਮੰਨ ਲਓ ਮੈਂ ਅਨਅਵੇਅਰ ਆ ਹਰ ਪੱਖੋਂ। ਮੈਨੂੰ ਕੋਈ ਪੈਂਪਲੇਟ ਆਉਂਦਾ ਹੈ ਕਿ ਫਲਾਣੇ ਤੋਂ ਵਸ਼ੀਕਰਨ ਕਰਾਓ, ਇੱਦਾਂ ਕਰਾਓ, ਉੱਦਾਂ ਕਰਾਓ। ਮੈਂ ਕਿਸੇ ਬਾਬੇ ਤੋਂ ਜਾਂਦੀ ਹਾਂ, ਬਾਬਾ ਮੈਨੂੰ ਕਹਿੰਦਾ ਆ ਕਿ ਅਸੀਂ ਜੀ ਤੁਹਾਡੇ ਤੋਂ ਇੰਨੀ ਅਮਾਊਂਟ ਲਵਾਂਗੇ, ਠੀਕ ਆ, ਤੁਹਾਡਾ ਕੰਮ ਹੋ ਜਾਊਗਾ, ਠੀਕ ਆ। ਪਰ ਮੈਨੂੰ ਕਿੱਦਾਂ ਪਤਾ ਲੱਗੂਗਾ ਐਕਚੁਅਲ ਦੇ ਵਿੱਚ ਕਿ ਉਹ ਬਾਬਾ ਮਤਲਬ ਅਸਲੀ ਆ, ਫੇਕ ਆ? ਅਸੀਂ ਉਹ ਚੀਜ਼ ਦੀ ਪਰਖ ਕਿੱਦਾਂ ਕਰ ਸਕਦੇ ਹਾਂ?
ਦੇਖੋ, ਹੁੰਦਾ ਹੀ ਨਹੀਂ ਆ। ਮੈਂ ਆਲਰੇਡੀ ਪਰਖ ਚੁੱਕਾ। ਮੈਂ ਨਹੀਂ ਕਿ ਮੈਂ ਕਰਵਾਉਣ ਵਾਸਤੇ ਗਿਆ, ਮੈਂ ਪਰਖਣ ਵਾਸਤੇ ਘੱਟੋ ਘੱਟ 8 ਤੋਂ 10 ਤਾਂਤਰਿਕ ਪਰਖ ਚੁੱਕਾ। ਕੁਛ ਨਹੀਂ ਹੁੰਦਾ, ਸਿਰਫ ਪੈਸੇ, ਨਥਿੰਗ ਐਲਸ, ਕੁਛ ਨਹੀਂ ਹੋਣਾ। ਹਰ ਤਰ੍ਹਾਂ ਦਾ ਪਲੇਟਫਾਰਮ ਇਹ ਜਿਹੜਾ ਸਾਹਮਣੇ ਬੈਠਾ ਬੰਦਾ ਇਹ ਪਰਖ ਚੁੱਕਾ ਆ।
ਮੈਂ ਆਲਰੇਡੀ ਸਾਰੇ ਐਕਸਪੀਰੀਐਂਸਸ ਪਹਿਲਾਂ ਕਰ ਚੁੱਕਾ। ਇਹ ਨਹੀਂ ਕਿ ਮੈਂ ਕੋਈ ਉੱਥੇ ਵਸ਼ੀਕਰਨ ਕਰਾਉਣ ਗਿਆ ਸੀ ਜਾਂ ਮੈਂ ਕੋਈ ਉੱਥੇ ਮੁੱਠ ਕਰਨੀ ਚਲਾਉਣ ਗਿਆ ਸੀ। ਮੈਂ ਜਸਟ ਸਾਰੇ ਪਾਸੇ ਵਿਜ਼ਿਟ ਕਰ ਬੈਠਾ, ਮੈਂ ਹਰ ਤਰ੍ਹਾਂ ਦੇ ਠੇਡੇ ਖਾ ਚੁੱਕਾ। ਇਸ ਕਰਕੇ ਮੈਂ ਕੋਈ ਇਹ ਨਹੀਂ ਕਿ ਮੈਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਰਿਹਾ ਜਾਂ ਮੈਂ ਉਹਨਾਂ ਨੂੰ ਮਾੜਾ ਕਹਿ ਰਿਹਾ। ਠੀਕ ਆ, ਜੋ ਕੋਈ ਕਰ ਰਿਹਾ ਨਾ ਮੁਬਾਰਕ ਆ, ਬਟ ਮੈਂ ਸਿਰਫ ਇੱਕ ਤੁਹਾਨੂੰ ਅਵੇਅਰ ਕਰਨ ਦੇ ਵਾਸਤੇ ਦੱਸ ਰਿਹਾ ਕਿ ਇਹ ਜਿਹੜੀਆਂ ਚੀਜ਼ਾਂ ਨਾ, ਪਹਿਲੀ ਗੱਲ ਤੇ ਇਹਨਾਂ ਚੱਕਰਾਂ 'ਚ ਪੈਣਾ ਹੀ ਨਹੀਂ, ਕਿਉਂਕਿ ਜੋ ਪਰਮਾਤਮਾ ਦੇ ਰਿਹਾ, ਜੋ ਅਕਾਲ ਪੁਰਖ ਈਸ਼ਵਰ ਦੇ ਘਰ ਚੋਂ ਮਿਲ ਰਿਹਾ, ਬਹੁਤ ਸੋਹਣਾ ਮਿਲ ਰਿਹਾ।
ਨਹੀਂ ਨਹੀਂ ਡਾਕਟਰ ਸਾਹਿਬ, ਮੇਰੇ ਕਹਿਣ ਦਾ ਮਤਲਬ, ਚਲੋ ਪਰ ਮੈਂ ਤਾਂ ਖੁਦ ਕਹਿੰਦੀ ਆ ਕਿ ਅਜਿਹੇ ਰਾਹਾਂ ਤੇ ਆਪਾਂ ਕਿਉਂ, ਤੇਰੀ ਰਾਹਾਂ ਤੇ ਬਰਬਾਦੀ ਸਾਨੂੰ ਪਤਾ ਹੀ ਆ, ਹਨਾ? ਪਰ ਫਿਰ ਵੀ ਕਈ ਲੋਕ ਦੇਖੋ, ਇਹ ਜਿਹੜੇ ਕੰਮ ਆ ਨਾ, ਤੁਹਾਨੂੰ ਪਤਾ ਇਹ ਦੁਨੀਆ ਕਦੀ ਵੀ ਜੱਗ ਜ਼ਾਹਰ ਕਰਕੇ ਨਹੀਂ ਕਰਦੀ, ਇਹ ਕੰਮ ਹਮੇਸ਼ਾ ਲੁਕ ਛੁਪਾ ਕੇ ਕੀਤੇ ਜਾਂਦੇ ਨੇ। ਤੇ ਹੁਣ ਸਾਡੇ ਵਿੱਚੋਂ ਨਾ ਜਾਣੇ ਪਤਾ ਨਹੀਂ ਕਿੰਨੇ ਲੋਕ ਨੇ ਜਿਹੜੇ ਬਾਬਿਆਂ ਦੇ ਝਾਂਸਿਆਂ ਦੇ ਵਿੱਚ ਆ ਜਾਂਦੇ, ਕਿੰਨਾ ਕਿੰਨਾ ਪੈਸਾ ਉਹਨਾਂ ਨੂੰ ਦੇ ਛੱਡਦੇ ਤੇ ਐਟ the and ਫਿਰ ਮਤਲਬ ਪੱਲੇ ਵੀ ਉਹਨਾਂ ਦੇ ਕੱਖ ਨਹੀਂ।
ਇਹਦਾ ਕਾਰਨ ਪਤਾ ਕੀ ਆ? ਸਾਡੇ ਚੋਂ ਸਬਰ ਦਾ ਮਾਦਾ ਖਤਮ ਹੋ ਚੁੱਕਾ।
ਜੀ।
ਸਬਰ ਸਭ ਤੋਂ ਵੱਡੀ ਚੀਜ਼ ਆ, ਸਬਰ। ਆਪਾਂ ਜਦੋਂ ਆਪਣੇ ਤੋਂ ਨੀਵੇਂ ਵੱਲ ਨੂੰ ਵੇਖਾਂਗੇ ਤਾਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਏਗੀ। ਜਦੋਂ ਆਪਣੇ ਤੋਂ ਉੱਪਰ ਵਾਲੇ ਪਾਸੇ ਵੇਖੋਗੇ, ਸਿਵਾਏ ਦੁੱਖਾਂ ਤੋਂ ਕੁਝ ਨਹੀਂ ਮਿਲਣਾ। ਜੋ ਤੇਰੇ ਮੁਕੱਦਰਾਂ ਦਾ ਉਹ ਚੱਲ ਕੇ ਆਊਗਾ, ਤੇ ਜੋ ਤੇਰੇ ਮੁਕੱਦਰਾਂ 'ਚ ਨਹੀਂ ਲਿਖਿਆ ਉਹ ਆ ਕੇ ਵੀ ਚਲਿਆ
ਜਾਊਗਾ। ਬਿਲਕੁਲ, ਇਹ ਚੀਜ਼ 'ਚ ਤਾਂ ਮੈਂ ਵੀ ਬਿਲੀਵ ਕਰਦੀ।
ਹੱਥ ਦੇ ਵਿੱਚ ਰੋਟੀ ਦੀ ਗਰਾਹੀ ਤੋੜੀ ਹੋਵੇ ਨਾ, ਉਹ ਵੀ ਖਾਣ ਦਾ ਹੁਕਮ ਨਹੀਂ ਹੁੰਦਾ, ਕਈ ਵਾਰੀ ਉਹ ਥੱਲੇ ਡਿੱਗ ਪੈਂਦੀ ਹੈ, ਹੱਥ 'ਚ ਫੜੀ ਵੀ ਡਿੱਗ ਪੈਂਦੀ ਹੈ। ਕਾਰਨ ਕੀ ਆ ਵੀ ਉਹ ਤੈਨੂੰ ਖਾਣ ਦਾ ਹੁਕਮ ਨਹੀਂ। ਕਈ ਵਾਰੀ ਚਾਹ ਦਾ ਕੱਪ ਅੱਗੇ ਪਿਆ ਹੁੰਦਾ, ਆਪਾਂ ਪੀਣ ਲੱਗਦੇ ਤੇ ਆਪਣਾ ਹੀ ਹੱਥ ਵੱਜ ਕੇ ਚਾਹ ਰੁੜ ਜਾਂਦੀ ਹੈ, ਕਿਉਂਕਿ ਤੈਨੂੰ ਹੁਕਮ ਨਹੀਂ। ਜੇ ਚੀਜ਼ ਸਾਡੇ ਕਰਮਾਂ 'ਚ ਨਹੀਂ ਲਿਖੀ, ਉਹ ਆ ਕੇ ਵੀ ਚਲੀ ਜਾਏਗੀ। ਇਸ ਕਰਕੇ ਮੈਂ ਕਹਿੰਦਾ ਵੀ ਜਦੋਂ ਵੀ ਵੇਖਣਾ ਆਪਣੇ ਤੋਂ ਨੀਵੇਂ ਵੱਲ ਵੇਖੋ, ਇਹਨਾਂ ਚੀਜ਼ਾਂ ਵੱਲ ਨਾ ਪਓ। ਇਹ ਮੁੱਠ ਕਰਨੀ, ਇਹ ਉਚਾਟਣ, ਇਹ ਵਸ਼ੀਕਰਨ, ਇਹ ਸਤੰਭਣ, ਇਹ ਸਭ ਦਾ ਸਭ ਨਰਕਾਂ ਦਾ ਰਸਤਾ ਹੈ। ਸਿੱਧੇ ਰਸਤੇ ਤੇ ਚੱਲੋ, ਉਸ ਅਕਾਲ ਪੁਰਖ ਈਸ਼ਵਰ ਵਾਹਿਗੁਰੂ ਦੀ ਐਨਰਜੀ ਨਾਲ ਕਨੈਕਟਡ ਹੋਵੋ। ਜੇ ਜਾਂਦੇ ਹੋ ਗੁਰੂ ਘਰ, ਗੁਰੂ ਘਰ ਜਾਓ, ਉੱਥੋਂ ਮੰਗੋ ਐਂਡ ਉਹ ਦਊਗਾ ਜ਼ਰੂਰ। ਮੈਨੂੰ ਇੰਨਾ ਪਤਾ ਕਿ ਦਿੰਦਾ ਜ਼ਰੂਰ ਹੈ। ਸਹਿਜੇ ਸਹਿਜ ਖਲਾਇਂਦਾ ਨਹੀਂ ਕਰਦਾ ਆਲਕ। ਹਰ ਇਨਸਾਨ ਦੀ ਕਿਸਮਤ ਜਾਗਦੀ ਆ, ਸਮੇਂ ਤੇ ਜਾਗਦੀ ਆ। ਆਪਾਂ ਚਾਹੁੰਦੇ ਆ ਇਨਸਟੈਂਟ, ਇੰਸਟੈਂਟ ਕਾਫੀ, ਇੰਸਟੈਂਟ ਚਾਹ, ਇੰਸਟੈਂਟ ਕੱਪੜੇ, ਹੈ ਨਾ? ਰੈਡੀਮੇਡ ਦੇ ਸ਼ੋਰੂਮ ਤੇ ਜਾਈਏ, ਬਸ ਪੁਰਾਣੇ ਲਾਹੀਏ ਤਾਂ ਨਵੇਂ ਪਾ ਕੇ ਬਾਹਰ ਆ ਜਾਈਏ। ਇਹ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬੰਦਗੀ, ਜਾਂ ਕੁਛ ਦਾਤਾ ਉਹਦੇ ਘਰ ਤੋਂ ਲੈਣੀ ਆ। ਇਹ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਮਿਲਣੀਆਂ ਉਦੋਂ ਆ ਜਿਹੜਾ ਮੇਰਾ ਮਾਲਕ ਰਹਿਮ ਕਰੂਗਾ। ਕਿਸੇ ਨਾਲ ਪਿਆਰ ਕਰਦੇ ਆ, ਪਿਆਰ ਕਿਸੇ ਲਈ ਮਿਟ ਜਾਣ ਦਾ ਨਾਂ ਆ, ਨਾ ਕਿ ਉਹਨੂੰ ਜ਼ਬਰਦਸਤੀ ਪਾਉਣ ਦਾ। ਜ਼ਬਰਦਸਤੀ ਪਾਉਣ ਦੇ ਚੱਕਰ ਦੇ ਵਿੱਚ ਮੁੱਠ ਕਰਨੀ ਵਾਲੇ ਰਾਹ ਤੁਰ ਪੈਂਦੇ ਆ ਵੀ ਚਲੋ ਬਾਬਾ ਜੀ ਨੂੰ 50,000 ਦਿੰਦੇ ਆ ਐਂਡ ਇਹ ਬਾਬਾ ਸਾਡਾ ਵਸ਼ੀਕਰਨ ਕਰਾ ਦੂ। ਵਸ਼ੀਕਰਨ ਮੁੱਠ ਕਰਨੀ ਨਾਲ ਵਸ਼ੀਕਰਨ ਵੀ ਹੁੰਦਾ ਆ, ਵਸ਼ੀਕਰਨ ਵੀ ਇਹਦੇ ਨਾਲ ਚੱਲਦਾ ਵਾ। ਹੋਰ ਵੀ ਬੜੇ ਤਰੀਕਿਆਂ ਨਾਲ ਵਸ਼ੀਕਰਨ ਹੁੰਦਾ, ਇਕੱਲਾ ਮੁੱਠ ਕਰਨੀ ਨਾਲ ਨਹੀਂ, ਹੋਰ ਵੀ 100 ਤਰੀਕੇ।
ਤੁਸੀਂ ਮੁੱਠ ਕਰਨੀ ਦੀ ਗੱਲ ਕਰ ਰਹੇ ਹੋ, ਮੁੱਠ ਕਰਨੀ ਦੇ ਅੰਡਰ ਮਤਲਬ ਕੀ ਕੀ ਹੁੰਦਾ ਜ਼ਿਆਦਾਤਰ, ਕੀ ਕੀ ਕਿਹੜੀ ਕਿਹੜੀ ਕਿਰਿਆਵਾਂ ਕੀਤੀਆਂ ਜਾਂਦੀਆਂ ਮੁੱਠ ਕਰਨੀ ਦੇ ਅੰਡਰ?
ਦੇਖੋ, ਮੁੱਠ ਕਰਨੀ ਜਿਹੜੀ ਹੈ ਕਈ ਤਰੀਕਿਆਂ ਨਾਲ ਕੀਤੀ ਜਾਂਦੀ ਹੈ।
ਅੱਛਾ।
ਮੁੱਠ ਕਰਨੀ ਇੱਕ ਤਰੀਕੇ ਦਾ ਪਾਰਟ ਨਹੀਂ ਆ ਵੀ ਮੁੱਠ ਕਰਨੀ ਇਕੱਲੀ ਹਾਂਡੀ ਜਿਹੜੀ ਸ਼ਮਸ਼ਾਨ ਦੇ ਵਿੱਚ ਰੱਖ ਲਈ, ਇੱਕ ਪਾਨ ਦੇ ਪੱਤੇ ਦੇ ਉੱਤੇ, ਮੈਂ ਹੁਣ ਜ਼ਿਆਦਾ ਡਿਟੇਲ 'ਚ ਨਹੀਂ ਦੱਸਣਾ।
ਪਤਾ ਸਾਰਾ ਆ ਵੀ ਪਾਨ ਦੇ ਪੱਤੇ ਦੇ ਉੱਤੇ ਕਪੂਰ ਜਲਾ ਕੇ ਕੁਛ ਇੱਦਾਂ ਦੀਆਂ ਕਿਰਿਆਵਾਂ ਹੁੰਦੀਆਂ, ਫਿਰ ਉਹ ਹਾਂਡੀ ਜਿਹੜੀ ਆ ਉਹਦੇ ਉੱਤੇ ਕਾਲਾ ਕੱਪੜਾ ਬੰਨ੍ਹ ਕੇ ਤੇ ਉਹਨੂੰ ਪਾਣੀ ਵਿੱਚ ਜਲ ਪ੍ਰਵਾਹ ਕਰ ਦਿੰਦੇ ਆ। ਇਹ ਤਾਂ ਕਿਰਿਆ ਹਾਂਡੀ ਵਾਲੀ ਹੋ ਗਈ ਨਾ, ਜਿਹੜੀ ਹਾਂਡੀ ਚੱਲਦੀ ਹੈ। ਇੱਕ ਹਾਂਡੀ ਹਵਾ 'ਚ ਵੀ ਉਡਾਉਂਦੇ ਆ। ਸੋ ਮੈਂ ਇਹ ਕੰਮ ਕਰਦਾ ਨਹੀਂ, ਬਟ ਨੌਲੇਜ ਸਾਰੀ ਆ। ਆਪਾਂ ਲਾਹੌਰ ਗਏ ਨਹੀਂ ਕਿਉਂਕਿ ਵਿਚਕਾਰ ਬਾਰਡਰ ਆ ਪਾਕਿਸਤਾਨ ਦਾ, ਠੀਕ ਆ, ਬਟ ਲਾਹੌਰ ਦਾ ਪਤਾ ਜ਼ਰੂਰ ਆ ਕਿਉਂਕਿ ਆਪਾਂ ਵੀਡੀਓ YouTube 'ਤੇ ਲਾਹੌਰ ਬਾਰੇ ਵੇਖਦੇ ਸੁਣਦੇ ਰਹਿੰਦੇ, ਠੀਕ ਆ ਨਾ। ਸੋ ਇਸ ਵਾਸਤੇ ਮੈਂ ਕੋਈ ਤਾਂਤਰਿਕ ਨਹੀਂ ਆ, ਬਟ ਨੌਲੇਜ ਜ਼ਰੂਰੀ ਆ
ਜੀ।
ਤੇ ਇਹ ਵੀ ਗੱਲ ਮੈਂ ਕਹਿ ਦੇਵਾਂ ਕਿ ਕੁਛ ਕੁ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਔਨ ਕੈਮਰਾ ਨਹੀਂ ਖੋਲ੍ਹ ਸਕਦੇ, ਉਹਨਾਂ ਨੂੰ ਲੁਕਾ ਕੇ ਰੱਖਿਆ ਜਾਂਦਾ। ਮੈਨੂੰ ਕਈ ਗੱਲਾਂ ਸੁਣ ਕੇ ਫਿਰ ਫੋਨ ਆਉਂਦੇ ਆ ਵੀ ਭਾਜੀ ਤੁਸੀਂ ਵਸ਼ੀਕਰਨ ਕਰਾ ਦਿਓ, ਤੁਸੀਂ ਫਲਾਨ ਕਰ ਦਿਓ। ਭਰਾ ਮੈਂ ਇਹ ਕੰਮ ਨਹੀਂ ਕਰਦਾ, ਨਾ ਮੈਨੂੰ ਆਉਂਦੇ ਜੇ, ਨਾ ਮੈਂ ਕਰਦਾ ਜੇ। ਪਤਾ ਜ਼ਰੂਰ ਆ, ਨੌਲੇਜ ਜ਼ਰੂਰ ਆ, ਪਰ ਕੀਤੇ ਕਦੀ ਨਹੀਂ ਤੇ ਨਾ ਹੀ ਕਰਨੇ ਆ। ਭਲੇ ਵਾਸਤੇ ਜਿਹੜਾ ਕੰਮ ਕਰਨਾ ਪਊਗਾ ਉੱਥੇ ਮੇਰੀ ਜਾਨ ਵੀ ਹਾਜ਼ਰ ਹੈ। ਕਿਸੇ ਦੇ ਭਲੇ ਲਈ ਮੈਨੂੰ ਕੋਈ ਕੰਮ ਕਰਨਾ ਪਵੇ ਤੇ ਜਿਹੜੀ ਮੇਰੇ ਪੀਰੋ ਮੁਰਸ਼ਦ ਦੀ ਨੌਲੇਜ ਆ ਉੱਥੇ ਉਹ ਨੌਲੇਜ ਕੰਮ ਆਊਗੀ। ਐਂਡ ਜਿਹਦੇ ਨਾਲ ਵੀ ਜਿਹੜੇ ਵੀ ਕੇਸ ਵਿੱਚ ਖਲੋਤੇ ਆ, ਕਈ ਕੇਸਾਂ ਨੂੰ ਮੈਂ ਨਾ ਕਰ ਦਿੰਦਾ। ਕਿਉਂ ਕਰ ਦਿੰਦਾ? ਕਿਉਂਕਿ ਮੇਰੇ ਕੋਲ ਟਾਈਮ ਬੜਾ ਥੋੜ੍ਹਾ। ਇਹ ਕਈ ਕੇਸ ਹੁੰਦੇ ਆ ਬਹੁਤ ਜ਼ਿਆਦਾ ਟਾਈਮ ਕੰਜ਼ਿਊਮਿੰਗ, ਬਹੁਤ ਜ਼ਿਆਦਾ ਲੌਂਗ ਲੈਂਥੀ, ਲੰਬੇ ਸਮੇਂ ਲਈ ਚੱਲਣ ਵਾਲੇ। ਫਿਰ ਇਨਸਾਨ ਦਾ ਫਿਜ਼ੀਕਲੀ ਕੰਟੈਕਟ ਹੋਣਾ ਮੇਰੇ ਨਾਲ ਬਹੁਤ ਜ਼ਰੂਰੀ ਆ, ਮਿਲਣਾ ਬਹੁਤ ਜ਼ਰੂਰੀ ਆ। ਹੁਣ ਕਈ ਕੇਸ ਬੜੇ ਦੂਰ ਦੇ ਹੁੰਦੇ ਆ, ਉਹਨਾਂ ਨੂੰ ਮੈਂ ਆਪ ਹੀ ਨਾ ਕਰ ਦਿੰਦਾ, ਅਵੋਇਡ ਕਰਦਾ, ਠੀਕ ਹੈ ਨਾ। ਮੈਂ ਕਹਿੰਦਾ ਵੀ ਜੇ ਇਹਨਾਂ ਦੇ ਕਰਮਾਂ ਦਾ ਹੋਊ ਤਾਂ ਇਹਨਾਂ ਨੂੰ ਕੋਈ ਹੋਰ ਮਿਲ ਜੂ, ਠੀਕ ਹੈ। ਮੈਂ ਮੋਸਟਲੀ ਕਈਆਂ ਨੂੰ ਫੋਨ 'ਤੇ ਨਾ ਕਰ ਦਿੰਦਾ, ਕਈਆਂ ਨੂੰ ਮੈਂ ਟ੍ਰਿਕੋਲੋਜੀ ਵੀ ਲਾ ਦਿੰਦਾ। ਜਦੋਂ ਮੈਂ ਵੇਖਦਾ ਨਹੀਂ ਯਾਰ ਇਹ ਕੰਮ ਟਾਈਮ ਲੈਣਾ ਇਹਨੇ, ਹਰ ਕੇਸ ਦੀ ਇੱਕ ਨੇਚਰ ਆ। ਤੇ ਸੋ ਇਸ ਵਾਸਤੇ ਮੁੱਠ ਕਰਨੀ ਤੁਸੀਂ ਗੱਲ ਕੀਤੀ ਵੀ ਮੁੱਠ ਕਰਨੀ ਚੱਲਦੀ ਕਿੱਦਾਂ। ਇੱਕ ਤਾਂ ਮੈਂ ਦੱਸੀ ਹਾਂਡੀ, ਜਿਹੜੀ ਹਵਾ ਦੇ ਵਿੱਚ ਹਾਂਡੀ ਉੱਡਦੀ ਆ, ਇੱਕ ਪਾਣੀ ਵਿੱਚ ਹਾਂਡੀ ਵਹਾਈ ਜਾਂਦੀ। ਹੁਣ ਇੱਕ ਹੁੰਦੀ ਆ ਇਹਦੇ ਵਿੱਚ ਜਿਹੜੀ ਮੁੱਠ ਕਰਨੀ ਚੱਲਦੀ ਆ ਹਵਨ ਕੁੰਡ।
ਹਵਨ ਕੁੰਡ, ਹਵਨ
ਹਵਨ ਕਰਕੇ ਉਸ ਪਰਟੀਕੂਲਰ ਇਨਸਾਨ ਦੇ ਨਾਂ ਦੀ ਆਹੂਤੀ, ਮੰਤਰ ਪੜ੍ਹ ਕੇ ਆਹੂਤੀ ਦਿੱਤੀ ਜਾਂਦੀ ਹੈ। ਆਹੂਤੀ ਦਿੰਦੇ ਆ, ਆਹੂਤੀ ਦਿੰਦੇ ਆ। ਜਦੋਂ ਆਹੂਤੀ ਦਿੰਦੇ ਆ, ਜਿਸ ਇਨਸਾਨ ਦੇ ਨਾਂ ਦੀ ਉਹ ਮੁੱਠ ਚੱਲ ਰਹੀ ਆ, ਆਹ ਮੁੱਠ ਆ ਨਾ, ਇੱਦਾਂ ਚੱਲਦੀ ਹੈ, ਇੱਦਾਂ ਮੁੱਠ ਚੱਲਦੀ। ਜਦੋਂ ਉਹਦੇ ਨਾਂ ਦੀ ਮੰਤਰ ਪੜ੍ਹ ਕੇ ਆਹੂਤੀ ਦਿੰਦੇ ਆ, ਉਸ ਇਨਸਾਨ ਨੂੰ ਪੇਨ ਹੁੰਦਾ,
ਓਕੇ।
ਉਹਨੂੰ ਉਹ ਦਰਦ ਹੁੰਦਾ ਆ ਜਿਹੜਾ ਦਰਦ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਐਂਡ ਇਹ ਮੇਰਾ ਆਪਣਾ ਐਕਸਪੀਰੀਅੰਸ ਆ ਕਿ ਜਦੋਂ ਮੇਰਾ ਹਵਨ ਕੁੰਡ ਬਣਿਆ ਸੀ, ਮੈਂ ਇਸ ਦੌਰ 'ਚੋਂ ਲੰਘ ਚੁੱਕਾ।
ਇਹ ਚੀਜ਼ ਤੁਸੀਂ ਹੰਢਾਈ ਹੋਈ ਆ।
ਮੇਰਾ ਹਵਨ ਕੁੰਡ ਬਣਿਆ ਸੀ, ਮੇਰੇ ਨਾਂ ਦੀ ਆਹੂਤੀ ਦਿੱਤੀ ਜਾ ਰਹੀ ਸੀ, ਮੇਰੇ ਉੱਤੇ ਮਾਰਨ ਕਿਰਿਆ ਚੱਲ ਰਹੀ ਸੀ। ਮੈਂ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਗੱਲ ਕਰ ਰਿਹਾ। ਐਂਡ ਜਦੋਂ ਅੱਜ ਮੈਂ ਉਸ ਦੌਰ ਵਿੱਚ ਆਇਆ, ਮੈਂ ਫਿਰ ਆਪਣੇ ਗੁਰੂ ਪੀਰ ਦੇ ਕੋਲੋਂ ਸਾਰੀ ਉਸ ਚੀਜ਼ ਦੀ ਰਿਸਰਚ ਕੀਤੀ। ਅੱਜ ਮੈਨੂੰ ਪਤਾ ਲੱਗਾ, ਪਤਾ ਤਾਂ ਮੈਨੂੰ ਉਦੋਂ ਹੀ ਲੱਗ ਗਿਆ ਸੀ ਜਦੋਂ ਮੇਰੇ ਨਾਂ ਦੀ ਮੁੱਠ ਚੱਲਣੀ ਸ਼ੁਰੂ ਹੋਈ ਆ, ਜਦੋਂ ਹਵਨ ਕੁੰਡ ਰੱਖਿਆ ਗਿਆ।
ਇੱਕ ਬਹੁਤ ਪੇਨਫੁਲ ਐਕਸਪੀਰੀਅੰਸ ਸੀ ਮੇਰੀ ਜ਼ਿੰਦਗੀ ਦਾ। I think 4 ਦਿਨ, ਸੰਡੇ ਤੋਂ ਲੈ ਕੇ ਤੇ I think Thursday ਸ਼ਾਮ ਤੱਕ, ਮੈਨੂੰ ਯਾਦ ਹੈ ਜਿੰਨਾ, ਥਰਸਡੇ ਸ਼ਾਮ ਤੱਕ ਮੈਂ ਆਪਣੇ ਕਮਰੇ ਵਿੱਚ ਬੰਦ ਸੀ ਐਂਡ ਲਾਈਟ ਬੰਦ ਸੀ ਤੇ 2-2 ਮਿੰਟ ਬਾਅਦ ਮਤਲਬ ਮੈਂ ਜ਼ਮੀਨ ਤੋਂ ਐਡਾ ਐਡਾ ਉੱਠਦਾ ਸੀ। ਮੇਰੇ ਲੱਕ ਦੇ ਵਿੱਚ ਇੰਝ ਸੀ ਜਿਵੇਂ ਕਹਿੰਦੇ ਸਰੀਆ ਖੁਭਾ ਦਿੱਤਾ। ਮੈਂ ਮੇਰੇ ਖੁਦ ਨਾਲ ਵਾਪਰਿਆ ਵਾ, ਮੇਰਾ ਆਪਣਾ ਐਕਸਪੀਰੀਅੰਸ ਹੈ ਜਿਹੜਾ ਮੈਂ ਇੱਥੇ ਰੱਖ ਰਿਹਾ। ਮੈਨੂੰ ਕਈ ਕਹਿੰਦੇ ਆ ਤੁਸੀਂ ਹਿੰਦੀ ਚੈਨਲਾਂ ਤੋਂ ਸੁਣ ਕੇ ਤੁਸੀਂ ਗੱਲਾਂ ਅੱਗੇ ਰੱਖ ਦਿਓ। ਮੈਨੂੰ ਕੀ ਲੋੜ ਆ ਹਿੰਦੀ ਚੈਨਲਾਂ ਤੋਂ ਸੁਣਨ ਦੀ? ਮੇਰਾ ਆਪਣਾ ਐਕਸਪੀਰੀਅੰਸ ਹੈ। ਮੈਂ ਆਪਣੇ ਗੁਰੂ ਪੀਰ ਦੇ ਕੋਲੋਂ ਤਾਬੇ ਰਹਿ ਕੇ ਅਸੀਂ ਇਹ ਸਾਰੀ ਪੜ੍ਹਾਈ ਕੀਤੀ ਆ। ਸਾਰਾ ਕੁਝ ਉਹਨਾਂ ਨੇ ਸਾਨੂੰ ਦੱਸਿਆ ਵਾ, ਇੱਦਾਂ ਚੱਲਦਾ, ਇੱਦਾਂ ਚੱਲਦਾ। ਹੋਰ ਵੀ ਮੇਰਾ ਗੁਰੂਆਂ ਪੀਰਾਂ ਸੰਤਾਂ ਦੇ ਨਾਲ ਬਹੁਤ ਬਹਿਲ ਖਲੋਣਾ, ਕਿਉਂਕਿ ਜਿੱਦਾਂ ਦਾ ਇਨਸਾਨ ਹੁੰਦਾ ਉੱਦਾਂ ਦਾ ਉਹਦਾ ਸੋਸ਼ਲ ਸਰਕਲ ਆ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਹੈ ਨਾ, ਤੇ ਮੇਰਾ ਸਰਕਲ ਹੈ ਆ, ਮੈਂ ਬਹਿੰਦਾ ਉਹਨਾਂ ਲੋਕਾਂ ਦੇ ਨਾਲ ਆ, ਮੈਨੂੰ ਚੰਗੇ ਹੀ ਉਹ ਲੋਕ ਲੱਗਦੇ ਆ ਜਿਹੜੇ ਰੱਬ ਦੇ ਘਰ ਦੀ ਗੱਲ ਕਰਦੇ ਆ, ਜਿਨ੍ਹਾਂ ਦੇ ਕੋਲੋਂ ਸਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ। ਉਹਨਾਂ ਲੋਕਾਂ ਦੇ ਨਾਲ ਸਾਡੀ ਸਾਂਝ ਆ। ਸੋ ਕੁਝ ਐਕਸਪੀਰੀਐਂਸਿਸ ਆਪਣੇ ਗੁਰੂ ਜੀ ਦੇ ਕੋਲੋਂ ਮਿਲੇ ਆ, ਕੁਝ ਸਾਡੇ ਧਿਆਨ ਵਿੱਚ ਮਿਲੇ ਆ, ਕੁਝ ਮੇਰੀ ਆਪਣੇ ਐਕਸਪੀਰੀਅੰਸ ਆਪਣੀ ਲਾਈਫ ਦੇ ਆ। ਸੋ ਇਹ ਸਾਰਾ ਕੁਝ ਕਰਕੇ ਫਿਰ ਇਸ ਪਲੇਟਫਾਰਮ ਤੇ ਬੈਠੇ ਆ, ਨਾ ਕਿ ਹਿੰਦੀ ਚੈਨਲਾਂ ਤੋਂ ਸੁਣ ਕੇ। ਕਈ ਬੜੇ ਪਿਆਰੇ ਜਿਹੇ ਕਮੈਂਟ ਕਰਨਗੇ ਵੀ ਇਹ ਸਾਰਾ ਹਿੰਦੀ ਚੈਨਲਾਂ ਦਾ ਮਸਾਲਾ ਚੁੱਕ ਕੇ ਅੱਗੇ ਪੇਸ਼ ਕਰ ਦਿੱਤਾ। ਸੋ ਭਰਾ, ਨਾ ਮੈਂ ਹਿੰਦੀ ਚੈਨਲ ਕਦੀ ਵੇਖਿਆ, ਨਾ ਮੈਨੂੰ ਸ਼ੌਂਕ ਆ। ਹਿੰਦੀ ਚੈਨਲ ਸ਼ੁਰੂ ਜ਼ਰੂਰ ਕਰ ਰਹੇ ਆ, ਆਪਾਂ ਵੀ ਹਿੰਦੀ ਸ਼ੁਰੂ ਕਰ ਰਹੇ ਆ। ਇੱਕ ਦੋ ਦਿਨ ਚ ਆਪਾਂ ਵੀ ਸ਼ੂਟ ਕਰ ਰਹੇ ਹਾਂ। ਸੋ ਹਮ ਵੀ ਹਿੰਦੀ ਮੇਂ ਚੈਨਲ ਸ਼ੁਰੂ ਕਰੇਂਗੇ। ਮੈਂ ਹਿੰਦੀ ਬੋਲ ਸਕਦਾ, ਕੋਈ ਏਡੀ ਪ੍ਰੋਬਲਮ ਨਹੀਂ ਹੈ। ਇੰਗਲਿਸ਼ ਵੀ ਬੋਲ ਸਕਦਾ, ਕੋਈ ਏਡੀ ਪ੍ਰੋਬਲਮ ਨਹੀਂ ਆ। So after all I am PhD, ਕੋਈ ਏਡੀ ਪ੍ਰੋਬਲਮ ਨਹੀਂ ਮੈਨੂੰ। ਇੰਗਲਿਸ਼ 'ਚ ਥੀਸਿਸ ਵੀ ਲਿਖੇ ਆ, ਬੋਲੀ ਵੀ ਆ, ਮਿਲੇ ਵੀ ਆ ਲੋਕਾਂ ਨੂੰ। ਐਂਡ ਉਸ ਅਕਾਲ ਪੁਰਖ ਬਾਬਾ ਫਰੀਦ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਹਾਈਲੀ ਐਜੂਕੇਟਡ ਆ, ਕੋਈ ਐਡਾ ਮਸਲਾ ਨਹੀਂ। ਸੋ ਨੌਲੇਜ ਹੋਣੀ ਜ਼ਰੂਰੀ ਆ। ਸੋ ਗੱਲ ਕੀਤੀ ਮੈਂ ਹਵਨ ਦੀ। ਹਵਨ ਕੁੰਡ ਦੇ ਵਿੱਚ ਆਹੂਤੀ ਪਾਈ ਜਾਂਦੀ ਹੈ।
ਜੀ।
ਆਹੂਤੀ ਜਦੋਂ ਦਿੰਦੇ ਆ, ਇਨਸਾਨ ਤੜਫਦਾ ਮੱਛੀ ਵਾਂਗੂ, ਉਹਨੂੰ ਕੋਈ ਰਸਤਾ ਨਹੀਂ ਲੱਭਦਾ ਕਿ ਮੈਂ ਕਿੱਥੇ ਜਾਵਾਂ।
ਮਤਲਬ ਇੱਕ ਚੰਗਾ ਭਲਾ ਇਨਸਾਨ ਜਿਹੜਾ ਆ, ਉਹ ਮਤਲਬ ਉਹਨੂੰ ਪਤਾ ਹੀ ਨਹੀਂ ਕਿ ਉਹਦੇ ਸਰੀਰ ਅੰਦਰ ਉਹ ਚੀਜ਼ਾਂ ਜੋ ਜੋ ਆਹੂਤੀ ਦਿੱਤੀ ਜਾ ਰਹੀ ਆ, ਉਹ ਬੰਦਾ ਫੀਲ ਕਰ ਪਾਉਂਦਾ, ਚੰਗਾ ਭਲਾ ਇਨਸਾਨ।
ਮਿੱਟੀ ਹੋ ਜਾਂਦਾ।
ਹੂੰ ਹੂੰ
ਉਹ ਇੱਕ ਸਮਝ ਲਓ ਕਿ ਉਹ ਇੱਕ ਅਣਚਾਹੀ ਕੈਦ ਦੇ ਵਿੱਚ ਚਲਾ ਜਾਂਦਾ।
ਕਈ ਵਾਰੀ ਉਹੀ ਚੀਜ਼ਾਂ ਆਪਾਂ ਨਾਰਮਲ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕਿ ਆਪਾਂ ਕਹਿੰਦੇ ਯਾਰ ਚੰਗਾ ਭਲਾ ਤਾਂ ਸੀਗਾ, ਇਹਨੂੰ ਕੀ ਹੋ ਗਿਆ?
ਅਣਚਾਹੀ ਕੈਦ।
ਹੂੰ ਹੂੰ ਉਹ ਕੈਦ ਸਿਰਫ ਫਿਜ਼ੀਕਲੀ ਹੁੰਦੀ?
ਫਿਜ਼ੀਕਲੀ ਵੀ, ਮੈਂਟਲੀ ਵੀ, ਹੈ ਨਾ। ਇੱਕ ਇਨਸਾਨ ਟੌਰਚਰ ਹੋ ਰਿਹਾ ਬਗੈਰ ਕਿਸੇ ਕਸੂਰ ਤੋਂ, ਸਿਰਫ ਇੱਕ ਇਨਸਾਨ ਦੀ ਜੈਲਸੀ ਕਰਕੇ।
ਤੁਸੀਂ ਇੱਕ ਤਾਂ ਆਹੂਤੀ ਦੀ ਗੱਲ ਕੀਤੀ, ਇੱਕ ਤੁਸੀਂ ਗੱਲ ਕੀਤੀ ਸ਼ਮਸ਼ਾਨ ਦੇ ਵਿੱਚ, ਇੱਕ ਤੁਸੀਂ ਗੱਲ ਕੀਤੀ ਪਾਣੀ ਦੇ ਵਿੱਚ। ਇਸ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਜਿਹੜੀ ਮੁੱਠ ਕਰਨੀ ਜਿਹੜੀ ਉਹ ਕੀਤੀ ਜਾਂਦੀ?
ਦੇਖੋ, ਇੱਕ ਮੁੱਠ ਕਰਨੀ ਆ ਜਿਹਨੂੰ ਕਹਿੰਦੇ ਆ ਪੁਤਲਾ ਬਣਾ ਕੇ।
ਅੱਛਾ, ਪੁਤਲਾ ਬਣਾ ਕੇ ਵੀ ਕੀਤੀ।
ਪੁਤਲਾ ਬਣਾ ਕੇ।
ਜਿਹੜਾ ਪੁਤਲਾ ਬਣਾ ਕੇ ਆ, ਉਹਨੂੰ ਪੁਤਲੇ ਨੂੰ ਇੱਥੋਂ ਤੱਕ ਵੀ ਆ, ਜੋ ਮੈਂ ਆਪਣਾ ਸਿੱਖਿਆ, ਜੋ ਅਸੀਂ ਆਪਣਾ ਵਿਚਾਰ ਕਰੀਦੀ ਆ, ਜਦੋਂ ਆਪਣੇ ਜਿਹੜੇ ਸਾਡੇ ਨਾਲ ਦੇ ਸਾਡੀ ਲਾਈਨ ਦੇ ਆ, ਵਿਚਾਰ ਕੀਤੀ ਉਹਨਾਂ ਨੇ, ਕਿਸੇ ਨੇ ਸਾਂਝਾ ਕੀਤਾ ਮੇਰੇ ਦੇ ਨਾਲ ਵੀ ਕਹਿੰਦੇ ਪੁਤਲਾ ਬਣਾ ਕੇ ਤੇ ਉਹਨੂੰ ਪੁਤਲੇ ਨੂੰ ਅੱਗ ਦੇ ਵਿੱਚ ਤਪਾਉਂਦੇ ਆ।
ਹੂੰ ਹੂੰ
ਪੁਤਲਾ ਬਣਾ ਕੇ ਉਹਦੇ ਦਿਲ, ਜਿਹੜੀ ਦਿਲ ਵਾਲੀ ਜਗ੍ਹਾ ਉੱਤੇ ਸੁਰਾਖ ਕਰਕੇ ਉੱਤੇ ਮਾਂਹ ਦੀ ਦਾਲ ਭਰ ਕੇ, ਕਿਉਂਕਿ ਮਾਂਹ ਦੀ ਦਾਲ ਨੂੰ ਸਨਾਤਨ ਮਤ ਦੇ ਵਿੱਚ ਤਾਮਸਿਕ ਮੰਨਿਆ ਗਿਆ ਵਾ। ਇੱਕ ਸਾਤਵਿਕ ਹੈ ਨਾ ਤੇ ਇੱਕ ਤਾਮਸਿਕ, ਜਿਹੜਾ ਮੀਟ ਸ਼ਰਾਬ ਦੀ ਥਾਂ ਦੇ ਉੱਤੇ, ਉੱਥੇ ਮਾਂਹ ਦੀ ਦਾਲ ਵੀ ਯੂਜ਼ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ ਓਕੇ, ਅੱਛਾ, ਮਤਲਬ ਜਿੱਥੇ ਜਿੱਥੇ ਤਾਮਸਿਕ ਭੋਗ ਦਿੱਤੇ ਜਾਂਦੇ ਆ, ਉਹਨਾਂ ਦੀ ਥਾਂ ਤੇ ਅਸੀਂ ਮੀਟ ਸ਼ਰਾਬ ਦੀ ਜਗ੍ਹਾ ਮਾਂਹ ਦੀ ਦਾਲ ਸਕਦੇ ਹਾਂ।
ਵਰਤਦੇ ਆ, ਮਾਂਹ ਦੀ ਦਾਲ ਵੀ ਯੂਜ਼ ਕਰਦੇ ਆ। ਐਂਡ ਅੱਜ ਮੈਂ ਲਾਸਟ ਦੇ ਉੱਤੇ ਤੁਹਾਨੂੰ ਜਿਹੜੀ ਕਾਟ ਦੱਸੂੰਗਾ ਨਾ ਮੁੱਠ ਕਰਨੀ ਦੀ, ਉਹ ਤੁਹਾਡੇ ਕੋਲੋਂ ਮਾਂਹ ਦੀ ਦਾਲ ਨਾਲ ਹੀ ਕਰਵਾਉਂਗਾ। ਮੈਂ ਅੱਜ ਉਹ ਪਰਦਾ ਚੁੱਕ ਦੇਣਾ ਤੁਹਾਡੇ ਲਈ ਵੀ ਲੈ ਲਓ। ਲਾਸਟ ਤੇ ਗੱਲ ਕਰਾਂਗੇ ਆਪਾਂ, ਉਸ ਵਾਲੇ ਪਾਰਟ ਤੇ ਜ਼ਰੂਰ ਕਰਾਂਗੇ। ਐਂਡ ਮੈਂ ਉਹ ਮੰਤਰ ਵੀ ਦੱਸੂੰਗਾ ਮੁੱਠ ਕਰਨੀ ਦੀ ਕਾਟ ਦਾ, ਨਾ ਕਿ ਮੁੱਠ ਕਰਨੀ ਕਰਨ ਵਾਲਾ, ਉਹ ਵੀ ਮੌਜੂਦ ਹੈ ਕੋਲ, ਪਰ ਦੇਣਾ ਨਹੀਂ, ਦਿਆਂਗਾ ਦੂਜਾ। ਸੋ ਇਹ ਜਦੋਂ ਉਹਦੇ 'ਚ ਪੁਤਲਾ ਬਣਾ ਕੇ ਉਹ 'ਚ ਸੁਰਾਖ ਕਰਕੇ ਉਹਦੀ ਦਿਲ ਵਾਲੀ ਜਗ੍ਹਾ ਤੇ ਉਹਦੇ 'ਚ ਮਾਂਹ ਦੀ ਦਾਲ ਭਰ ਦਿੰਦੇ। ਫਿਰ ਇੱਕ ਨਿੰਬੂ ਲੈ ਕੇ ਉਹਦੇ ਉੱਤੇ ਮੰਤਰ ਪੜ੍ਹੇ ਜਾਂਦੇ ਆ, ਉਹਦੇ ਉੱਤੇ ਇੱਕ ਸੂਈ ਜਿੱਥੇ ਜਿੱਥੇ ਵੀ ਖੁੱਭਦੀ ਆ ਨਾ ਪੁਤਲੇ ਦੇ ਵਿੱਚ, ਨਾਲ ਦੀ ਨਾਲ ਸੂਈ ਖੋਭਦੇ ਆ, ਉੱਥੇ ਉੱਥੇ ਇਨਸਾਨ ਨੂੰ ਦਰਦ ਹੁੰਦਾ। ਇਹ ਬਹੁਤ ਪੇਨਫੁਲ ਐਕਸਪੀਰੀਅੰਸ ਆ। ਇਹੋ ਜਿਹੇ ਕੰਮ ਮੈਂ ਪਲੀਜ਼ ਰੱਬ ਦਾ ਵਾਸਤਾ ਨਾ ਕਰੋ, ਵੈਰੀ ਦੁਸ਼ਮਣ ਦਾ ਵੀ ਨਾ ਮਾੜਾ ਮੰਗੋ, ਕਿਉਂਕਿ ਮੈਂ ਤੇ ਜਿਹੜੇ ਮੇਰੀ ਮੌਤ ਦੀਆਂ ਦੁਆਵਾਂ ਮੰਗਦੇ ਆ, ਮੈਂ ਉਹਨਾਂ ਲਈ ਵੀ ਜ਼ਿੰਦਗੀ ਮੰਗਦਾ। ਮੈਂ ਤਾਂ ਕਹਿੰਦਾ ਮਾਲਕਾ ਉਹਨਾਂ ਨੂੰ ਵੀ ਲੰਬੀ ਉਮਰ ਦੇਈਂ, ਠੀਕ ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਬਹੁਤ ਪੇਨਫੁਲ ਆ, ਇੱਦਾਂ ਨਾ ਕਰੋ ਵੀ।
ਇੱਕ ਕਨਸੈਪਟ ਡਾਕਟਰ ਸਾਹਿਬ ਬਲੀ ਦਾ ਵੀ ਆਉਂਦਾ, ਬਲੀ ਦਾ ਵੀ ਕੋਈ ਲੈਣ ਦੇਣ ਹੈ ਮੁੱਠ ਕਰਨੀ ਦੇ ਵਿੱਚ?
ਅੱਗੇ ਦੱਸਦਾ ਤੁਹਾਨੂੰ ਮੈਂ, ਬਲੀ ਵੀ ਦਿੱਤੀ ਜਾਂਦੀ ਆ, ਬਲੀਆਂ ਵੀ ਦਿੰਦੇ ਆ। ਬਲੀ ਤੇ ਵੀ ਆਵਾਂਗੇ ਵੀ ਬਲੀ ਜਿਹੜੀ ਦਿੱਤੀ ਜਾਂਦੀ ਹੈ ਉਹ ਬਹੁਤ ਤਰੀਕਿਆਂ ਨਾਲ ਦਿੱਤੀ ਜਾਂਦੀ ਹੈ। ਬਲੀ ਜਿਹੜੀ ਇੱਥੇ ਜਿਹੜਾ ਪ੍ਰਚਲਨ ਆ ਬਲੀ ਦਾ, ਇੰਡੀਆ ਦੇ ਵਿੱਚ ਜਿਹੜਾ ਇੱਥੇ ਬਲੀ ਤੰਤਰ ਚੱਲਦਾ ਵਾ, ਉਸ ਬਲੀ ਦੇ ਵਿੱਚ ਬੱਕਰਾ, ਉੱਲੂ, ਉੱਲੂ ਦੀ ਅੱਖ, ਕਾਲਾ ਕੁੱਕੜ, ਇਹ ਚੀਜ਼ਾਂ ਜਿਹੜੀਆਂ ਮੇਨਲੀ ਇੱਥੇ ਬਲੀ 'ਚ ਵਰਤਦੇ ਆ ਜ਼ਿਆਦਾਤਰ।
ਉੱਲੂ,
ਤੇ ਜੇ ਇੰਡੀਆ ਤੋਂ ਬਾਹਰ ਚਲੇ ਜਾਓ ਤੇ ਉੱਥੇ ਅਫਰੀਕਾ ਦੇ ਵਿੱਚ ਜਿਹੜਾ ਤੰਤਰ ਚੱਲਦਾ, ਉਹਦੇ 'ਚ ਤਾਂ ਬਕਾਇਦਾ ਅਫਰੀਕਾ ਦੇ ਵਿੱਚ ਤਾਂ ਮਾਰਕੀਟ ਆ, ਜਿੱਥੇ ਤੁਹਾਨੂੰ ਹਰ ਜਾਨਵਰ ਦੇ ਖੂਨ ਦਾ ਪਾਊਡਰ ਮਿਲੂਗਾ ਤੰਤਰ ਕਰਨ ਵਾਸਤੇ।
ਓਕੇ, ਲੀਗਲ ਹੈ ਤੰਤਰ,
ਹਰ ਜਾਨਵਰ ਪੂਰਾ ਤੰਤਰ ਲੀਗਲ ਹੈ ਅਫਰੀਕਾ ਦੇ ਵਿੱਚ। ਐਂਡ ਜਿਹੜਾ ਆ ਵੂਡੂ ਡੋਲ ਦਾ ਨਾ, ਇਹ ਕਨਸੈਪਟ ਅਫਰੀਕਾ ਤੋਂ ਚੱਲਿਆ ਸੀ ਸਭ ਤੋਂ ਪਹਿਲਾਂ, ਉੱਥੋਂ ਡੋਲ ਬਣਨੀ ਸ਼ੁਰੂ ਹੋਈ ਆ, ਫਿਰ ਉਹ ਚੱਲਦੀ ਚੱਲਦੀ ਆਲ ਵਰਲਡ ਦੇ ਵਿੱਚ ਫੈਲ ਗਈ। ਹੁਣ ਤਾਂ ਮੇਰੇ ਕੋਲ ਡੋਲ ਦੇ ਕੇਸਿਸ ਵੀ ਆ ਰਹੇ ਆ।
ਬਹੁਤ ਪੇਨਫੁਲ ਆ। ਇੱਕ ਰੀਸੈਂਟਲੀ ਮੈਂ ਕੇਸ ਨਾਲ ਹੈਂਡਲ ਕਰ ਰਿਹਾ ਹੁਣ, ਡੋਲ ਵਾਲਾ ਕੇਸ ਹੀ ਆ। ਤੇ ਉਹਦੇ ਨਾਲ ਮੈਂ ਫਿਰ ਮੈਂ ਕਹਿਣਾ ਪੈਂਦਾ, ਬਟ ਮੈਂ ਕਰਦਾ ਨਹੀਂ, ਕਰਾਉਣ ਵਾਲਾ ਕੋਈ ਹੋਰ ਆ। ਆਪਾਂ ਤਾਂ ਕਠਪੁਤਲੀਆਂ ਆ ਉਹਦੀਆਂ, ਉਹਦੇ ਹੁਕਮ ਦੇ ਬੱਧੇ ਆ। ਹੁਣ ਇੱਕ ਡੋਲ ਵਾਲਾ ਕੇਸ ਆ ਰੀਸੈਂਟਲੀ ਮੇਰਾ ਚੱਲ ਰਿਹਾ, ਮੈਂ ਉਹਦੇ ਨਾਲ ਡੀਲ ਕਰ ਰਿਹਾ ਤੇ as a humanity, not for money, ਸਿਰਫ ਹਿਊਮੈਨਿਟੀ ਦੇ ਤੌਰ 'ਤੇ ਉਸ ਕੇਸ ਦੇ ਨਾਲ ਮੈਂ ਡੀਲ ਕਰ ਰਿਹਾ ਵਾਂ। ਮੈਨੂੰ ਮਹੀਨੇ ਤੋਂ ਉੱਪਰ ਹੋ ਗਿਆ। ਮੈਂ ਤਾਂ ਕਰਕੇ ਕਹਿੰਦਾ ਵੀ ਪ੍ਰੋਬਲਮ ਕੋਈ ਨਹੀਂ।
ਡੋਲ ਦੇ ਜ਼ਰੀਏ ਕਿਸੇ ਦੀ ਮੌਤ ਵੀ ਹੋ ਸਕਦੀ ਹੈ ਐਟ the and?
ਦੇਖੋ, ਇੱਕ ਇਨਸਾਨ ਖੁਦ ਮੌਤ ਮੰਗਦਾ। ਜਦੋਂ ਉਹਦੀ ਡੋਲ ਬਣ ਜਾਂਦੀ ਆ ਤੇ ਉਹ ਆਪਣੇ ਆਪ ਮੌਤ ਮੰਗਦਾ ਵੀ ਐਸੀ ਜ਼ਿੰਦਗੀ ਨਾਲੋਂ ਤੇ ਮੌਤ ਚੰਗੀ।
ਇੱਕ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਹਾਰਟ ਅਟੈਕ ਦੇ ਕਿੰਨੇ ਕੇਸਿਸ ਆਉਂਦੇ ਆ ਯੰਗ ਏਜ ਦੇ ਵਿੱਚ, ਮਤਲਬ ਬੁੱਢੇ ਬੁੱਢੇ ਘੱਟ, ਯੰਗ ਏਜ ਦੇ ਜਿਹੜੇ ਬੱਚੇ ਨੇ ਉਹ ਜ਼ਿਆਦਾ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ। ਕਿ 21 ਤੋਂ ਲੈ ਕੇ ਜਿਹੜਾ 25 26 ਸਾਲ ਤੱਕ ਦਾ ਵਰਗ ਆ, ਹਾਰਟ ਅਟੈਕ ਦੇ ਜ਼ਿਆਦਾ ਮਤਲਬ ਕੇਸਿਸ ਆ ਰਹੇ।
ਹੁਣ ਇੱਕ ਤਾਂ ਜਿਹੜਾ ਹਾਰਟ ਅਟੈਕ ਦੀ ਤੁਸੀਂ ਗੱਲ ਕੀਤੀ ਆ, ਉਹ due to stress,
Stress, anxiety, depression,
drugs and ਥੋੜ੍ਹੇ ਸਮੇਂ 'ਚ ਬਹੁਤ ਕੁਝ ਪਾ ਲੈਣ ਦੀ ਖਾਹਿਸ਼।
ਖੁਆਇਸ਼ ਜੀ। ਸੌਰੀ। ਸੋ ਅਕਸਰ ਅਜੋਕੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਰੂਰਤਾਂ ਘੱਟ ਨੇ, ਖੁਆਇਸ਼ਾਂ ਜ਼ਿਆਦਾ ਨੇ, ਤੇ ਆਪਾਂ ਉਹਨਾਂ ਖੁਆਇਸ਼ਾਂ ਦੀ ਪੂਰਤੀ ਜਿਹੜੀ ਬਹੁਤ ਜਲਦੀ ਤੋਂ ਜਲਦੀ ਜਿਹੜੀ ਕਰ ਲੈਣਾ ਚਾਹੁੰਦੇ ਹਾਂ। ਮੈਨੂੰ ਲੱਗਦਾ ਇੱਕ ਇਹ ਵੀ ਸਭ ਤੋਂ ਵੱਡਾ ਰੀਜ਼ਨ ਹੈ ਕਿ ਹਾਂ, ਹਾਰਟ ਅਟੈਕ ਜਾਂ ਸਟ੍ਰੈਸ ਜਾਂ ਐਂਜ਼ਾਇਟੀ ਜ਼ਿਆਦਾ ਹੋ ਰਹੀ ਆ।
ਦੇਖੋ, ਮੈਡੀਕਲੀ ਪੱਖ ਵੀ ਆ, ਹੈ ਨਾ? ਕੁਛ ਇਹ ਵੀ ਕਹਿ ਰਹੇ ਆ ਵੀ ਜਿਹੜੇ ਕਰੋਨਾ ਦੇ ਇੰਜੈਕਸ਼ਨ ਲੱਗੇ ਸੀ, ਉਹ ਕਈਆਂ ਨੂੰ ਸੂਟ ਨਹੀਂ ਕਰ ਰਹੇ। ਹਰ ਚੀਜ਼ ਦੇ ਦੋ ਪਹਿਲੂ ਲੈ ਕੇ ਚੱਲੀਦੇ ਆ।
ਨਹੀਂ, ਪਰ ਆਪਾਂ ਜਿੱਦਾਂ ਐਂਟੀਟੀਜ਼ ਦੀ ਗੱਲ ਕਰ
ਆਪਾਂ ਮੇਨ ਐਂਟੀਟੀਜ਼ ਦੀ ਗੱਲ ਕਰ ਰਹੇ ਹਾਂ, ਬਟ ਇੱਥੇ ਗੱਲ ਕਲੀਅਰ ਕਰ ਦਈਦੀ ਆ ਨਾ, ਕਿਉਂਕਿ ਸਮਝਣ ਵਾਲੇ ਨੂੰ ਵੀ ਗੱਲ ਸਮਝਾਉਣੀ ਮੁਸ਼ਕਲ ਆ, ਕਿਉਂਕਿ ਜਿਸ ਲੈਵਲ ਤੇ, ਜਿਸ ਪੱਧਰ ਤੇ ਆਪਾਂ ਸੋਚਦੇ ਆ, ਆਡੀਅੰਸ ਵਾਸਤੇ ਟੌਪਿਕ ਬਿਲਕੁਲ ਨਵਾਂ ਹੁੰਦਾ ਹੈ।
ਸਮਝਣ ਵਾਲੇ ਜੀ ਬਿਲਕੁਲ।
ਸੋ ਗੱਲ ਨੂੰ ਕਲੀਅਰ ਕਰ ਦਈਦਾ ਵੀ ਦੋ ਤਰੀਕੇ ਚੱਲਦੇ ਆ। ਹਾਂ, ਇਹ ਵੀ ਗੱਲ ਚੱਲਦੀ ਆ ਵੀ ਜਦੋਂ ਮੁਠ ਕਰਨੀ ਚੱਲਦੀ ਆ, ਮੁਠ ਕਰਨੀ ਦੇ ਵਿੱਚ ਅਧਰੰਗ, ਪੈਰਾਲਾਈਸਿਸ ਦਾ ਅਟੈਕ, ਮੰਜੀ ਨਾਲ ਮੰਜੀ ਕਰ ਦੇਣਾ, ਸਡਨਲੀ ਡੈਥ, ਫਿਰ ਇਨਸਾਨ ਨੂੰ ਬੋਂਗਾ ਕਰ ਦੇਣਾ, ਉਹਦੀ ਬੁੱਧੀ ਬੱਝ ਜਾਂਦੀ ਆ, ਸਟਕ ਹੋ ਜਾਂਦੀ ਆ, ਉਹ ਇਨਸਾਨ ਦੇ ਇੱਕ ਟਾਈਮ ਬਾਉਂਡ ਕੀਤਾ ਜਾਂਦਾ, ਉਹਦੇ ਵਿੱਚ ਇਨਸਾਨ ਦੀ ਮੌਤ ਹੁੰਦੀ ਹੈ। ਸਡਨਲੀ ਡੈਥ ਵੀ ਹੁੰਦੀ ਆ ਐਂਡ ਹੌਲੀ ਹੌਲੀ ਕਰਕੇ ਵੀ ਹੁੰਦੀ ਆ। ਮੁਠ ਕਰਨੀ ਦੇ ਵਿੱਚ ਇੱਕ ਟਾਈਮ ਬਾਉਂਡ ਪ੍ਰੋਸੀਜਰ ਵੀ ਚੱਲਦਾ ਹੈ।
ਅੱਛਾ, ਲਾਈਕ ਇੱਕ ਟਾਈਮ ਪੀਰੀਅਡ ਬੱਝ ਦਿੱਤਾ ਜਾਂਦਾ ਕਿ ਫਿਰ ਮਤਲਬ ਉਹ ਚੀਜ਼ ਕਨਫਰਮਡ ਆ, ਤੈਅ ਆ ਕਿ ਇੰਨੇ ਸਾਲ ਦੇ ਵਿੱਚ ਇਸ ਬੰਦੇ ਦੀ ਮੌਤ ਹੋ ਜਾਣੀ।
ਜਿੰਨਾ ਟਾਈਮ ਬੰਨ੍ਹਿਆ ਵਾ, 4 ਮਹੀਨੇ, 6 ਮਹੀਨੇ, ਉਹ ਸਾਲ, 2 ਘੰਟੇ, 1 ਘੰਟਾ, 1 hour, 2 hour, 24 hour, 48 hour, ਜਿੰਨਾ ਵੀ ਟਾਈਮ ਫਿਕਸ ਆ, ਉਸ ਟਾਈਮ ਦੇ ਵਿੱਚ ਜਦੋਂ ਉਹ ਚੱਲਣਾ ਨਾ, ਉਸ ਇਨਸਾਨ ਦੀ ਡੈਥ ਹੋਣੀ ਹੈ। ਮੁਠ ਕਰਨੀ ਦੇ ਵਿੱਚ ਇੰਨਾ ਡੇਂਜਰਸ ਪਾਰਟ ਆ।
ਤੇ ਜ਼ਿਆਦਾਤਰ ਇਹ ਉਹ ਚੱਲਦੀ ਆ ਹੋਲੀ ਤੇ ਦੀਵਾਲੀ ਦੇ ਦਿਨਾਂ 'ਚ ਵੀ ਚੱਲਦੀ ਹੈ।
ਹਾਂ, ਕਿਉਂਕਿ ਜ਼ਿਆਦਾਤਰ ਜਿਹੜੇ ਇਹੀ ਦੋ ਮੇਨ ਫੈਸਟੀਵਲ ਨੇ, ਜਿਹੜੀ ਆਪਾਂ ਕਹਿੰਦੇ ਆ ਕਿ ਈਵਲ ਸਪਿਰਿਟਸ ਨੂੰ ਜਾਗਰਤ ਕਰਨ ਦੀਆਂ ਰਾਤਾਂ।
ਜਿਹੜਾ ਪੁਤਲਾ ਬਣਾ ਕੇ ਮੈਂ ਦੱਸਿਆ ਨਾ, ਉਹ ਉਹਦੇ ਹਾਰਟ ਦੇ ਵਿੱਚ ਛੇਕ ਕਰਕੇ, ਦਾਲ ਭਰ ਕੇ, ਨਿੰਬੂ 'ਚ ਸੂਈਆਂ ਚੁਭਾ ਕੇ, ਇਹ ਜ਼ਿਆਦਾਤਰ ਹੋਲੀ ਦੀਵਾਲੀ ਦੇ ਦਿਨਾਂ ਦਾ ਕਨਸੈਪਟ ਆ, ਠੀਕ ਆ। ਐਂਡ ਇੱਕ ਹੋਰ ਬਹੁਤ ਸ਼ੌਕਿੰਗ ਮੈਂ ਦੱਸਣ ਲੱਗਾ, ਜਿਹਨੂੰ ਕਹਿੰਦੇ ਆ ਰਕਤ ਮੁੱਠ। ਉਹਦੇ 'ਚ ਜਦੋਂ ਉਹ ਮੁੱਠ ਚੱਲਦੀ ਆ, ਉਹਦੇ 'ਚ ਇਨਸਾਨ ਖੂਨ ਦੀ ਉਲਟੀ ਕਰਦਾ।
ਹੂੰ ਹੂੰ ਹਾਂ, ਕਈ ਵਾਰੀ ਅਕਸਰ ਡਾਕਟਰ ਸਾਹਿਬ ਅਸੀਂ ਦੇਖਦੇ ਹਾਂ ਕਿ ਅਸੀਂ ਕਹਿੰਦੇ ਹਾਂ ਕੀ ਹੋਇਆ, ਕਹਿੰਦੇ ਕੁਝ ਵੀ ਨਹੀਂ ਹੋਇਆ, ਬਸ ਖੂਨ ਦੀ
ਖੂਨ ਦੀ ਉਲਟੀ ਆਈ। ਹੁਣ ਇੱਥੇ ਇਹ ਨਹੀਂ ਆ ਕਿ ਮੈਂ ਮੈਡੀਕਲ ਸਾਇੰਸ ਨੂੰ ਝੂਠਾ ਕਹਿ ਰਿਹਾ, ਉਹ ਆਪਣੀ ਜਗ੍ਹਾ ਤੇ ਠੀਕ ਆ, ਆਪਾਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦੇ। ਮੈਡੀਕਲ ਸਾਇੰਸ ਨੇ ਦੁਨੀਆ ਨੂੰ ਬਹੁਤ ਕੁਝ ਦਿੱਤਾ, ਐਲੋਪੈਥੀ ਨੇ ਬਹੁਤ ਕੁਝ ਦਿੱਤਾ ਐਂਡ ਦੇ ਰਹੀ ਆ, ਹੈ ਨਾ। ਉਸ ਪੈਥੀ ਦਾ ਜਿਹਨੇ ਬਣਾਈ ਉਹਦਾ ਵੀ ਰਿਕਾਰਡ ਹੈ, ਬਟ ਅਸੀਂ ਗੱਲ ਕਰ ਰਹੇ ਐਂਟੀਟੀਜ਼ ਦੀ। ਹੁਣ ਉਹਦੇ ਵਿੱਚ ਜਿਹੜੀ ਰਕਤ ਮੁੱਠ ਆ, ਉਹਦੇ ਵਿੱਚ ਜਦੋਂ ਚੱਲਦੀ ਆ, ਉਹਦੇ 'ਚ ਖੂਨ ਦੀ ਉਲਟੀ ਆਉਂਦੀ ਹੈ ਐਂਡ ਉੱਥੇ ਸਡਨਲੀ ਡੈਥ। ਫਿਰ ਅੱਗੇ ਆ ਜਾਂਦੀ ਆ ਪਿਕਚਰ ਦੇ ਉੱਤੇ, ਕਿਸੇ ਫੋਟੋ ਦੇ ਉੱਤੇ ਬਣਾਉਣੀ, ਕਿਸੇ ਦੀ ਫੋਟੋ ਦੇ ਉੱਤੇ ਉਹ ਮੁੱਠ ਚਲਾਉਣੀ ਐਂਡ ਉਹਦੇ ਉੱਤੇ ਜਿਹੜੀਆਂ ਸੂਈਆਂ ਚੁਭਾਉਂਦੇ ਆ, ਜਿੱਥੇ ਜਿੱਥੇ ਸੂਈਆਂ ਚੁੱਭੇਗੀ ਉੱਥੇ ਉੱਥੇ ਇਨਸਾਨ ਦੇ ਉੱਤੇ ਪੇਨ ਹੋਊਗੀ।
ਲਾਈਕ ਆਪਾਂ ਨਾਰਮਲ ਕਿਸੇ ਦੀ ਫੋਟੋ ਦੇ ਉੱਤੇ ਵੀ ਮੁੱਠ ਕਰਨੀ ਕਰ ਸਕਦੇ।